ਆਹ ਦੇਖ ਲੋ, ਉਹ ਕਾਲੇ ਦੇ ਨਾ ਗਿੱਠ ਦੀ ਜ਼ਬਾਨ ਲੱਗ ਗਈ, ਮੂਹਰੇ ਬੋਲਦਾ ਮੇਰੇ।
ਅੱਛਾ, ਕੀ ਕਹਿੰਦਾ ਸੀ?
ਕਹਿਣਾ ਕੀ ਸੀ, ਆ ਸੰਨੀ ਨੂੰ ਕਿਹਾ ਸੀ ਮੈਂ, ਮੈਂ ਕਿਹਾ ਸੰਨੀ ਭਾਈ ਮਾੜੀ ਮੋਟੀ ਸਮਾਰ ਕੇ ਰਾ ਦਿਆ ਕਰ, ਐਡੇ ਐਡੇ ਗੱਪਲ ਛੱਡ ਦਿੰਦਾ ਨਾ ਉਹਨਾਂ ਨੂੰ ਦਾਣਾ ਪਾਵੇ ਸਮਾਰ ਕੇ।
ਹੈਂ? ਹਾਂ, ਫਿਰ?
ਫਿਰ ਸੌ ਸੌ ਕੁਛ ਬੋਲਿਆ ਮੈਨੂੰ।
ਸਾਲੇ ਦੇ ਕੰਨ ਤੇ ਮਾਰਨਾ ਸੀ, ਲੱਗਦਾ ਇਹਨੂੰ ਸੇਕ।
ਉਹ ਕੰਨ ਤੇ ਤਾਂ ਮੈਂ ਮਾਰਦੀ, ਹੁਣ ਮੈਂ ਕਿਹਾ ਇਸ ਮੂਹਰੇ ਮੈਂ ਉਹਨੂੰ ਕੁੱਟਦੀ ਸੋਹਣੀ ਲੱਗਦੀ ਆ ਨਾ, ਜੇ ਮੈਂ ਉਹਦੇ ਮਾਰਦੀ ਉਹ ਮੇਰੇ ਮੋੜ ਕੇ ਮਾਰਦਾ, ਫੇਰ ਮੇਰੀ ਕੀ ਰਹਿੰਦੀ?
ਕੁੱਟ ਦਿੰਦਾ ਨਾ, ਖੇਡ ਪਈ ਆ ਕੁੱਟਣ ਦੀ, ਤੇਰੇ ਹੱਥ ਨਹੀਂ ਦਿੱਤਾ ਰੱਬ ਨੇ।
ਨਾ ਮੈਂ ਉਹ ਬੁੱਢੀ ਉਮਰ ਹੀ ਹੁਣ ਉਹਨੂੰ ਕੁੱਟਦੀ ਸੋਹਣੀ ਲੱਗਦੀ ਆ।
ਉਹੀ ਸਾਲਾ ਚੰਬਲਿਆ ਫਿਰਦਾ, ਇਹਦਾ ਕੀ ਇਲਾਜ ਕਰਾਂ ਯਾਰ ਮੈਂ?
ਪਤਾ ਨਹੀਂ ਗੋਰੇ ਦਾ ਬਾਪੂ, ਅੱਗੇ ਤਾਂ ਨਾ ਰੋਟੀ ਪਾਣੀ 'ਚ ਜਮਾ ਨੀ ਨਗੋਚ ਕੱਢਦਾ ਸੀ, ਆ ਹੁਣ ਤਾਂ ਸੌ ਸੌ ਨਗੋਚਾਂ ਕੱਢਦਾ। ਮੈਨੂੰ ਤਾਂ ਇਹਦੇ ਐਂ ਲੱਗਦਾ ਵੀ ਇਹਦੇ ਕੋਈ ਉਂਗਲਾਂ ਲਾਉਂਦਾ, ਇਹਨੂੰ ਕੋਈ ਪੱਕੀ ਚੱਕ ਦਿੰਦਾ ਹੈ।
ਉਹ ਇਹਨੂੰ ਸਾਲੇ ਨੂੰ ਚੱਕ ਕਿਹਨੇ ਦੇਣੀ ਹੈ? ਇਹ ਤਾਂ ਉਹੀ ਚੰਬਲਿਆ ਫਿਰਦਾ ਹੈਗਾ, ਇਹਦਾ ਆਪਦਾ ਹੀ ਦਿਮਾਗ ਖਰਾਬ ਹੈ।
ਨਹੀਂ ਜੀ, ਇਹ ਗੱਲ ਨਹੀਂ ਹੋ ਸਕਦੀ, ਮੈਨੂੰ ਤਾਂ ਸ਼ੱਕ ਲੱਗਦਾ ਵੀ ਇਹਨੂੰ ਪੱਕਾ ਨਾ ਕੋਈ ਸਿਖਾਉਂਦਾ ਹੈ।
ਫਿਰ ਐਂ ਕਰਦੇ ਆ, ਮੈਂ ਇਹਦੇ ਤੇ ਨਿਗਾਹ ਰੱਖਣੀ ਸ਼ੁਰੂ ਕਰਦਾ।
ਹਾਂ, ਤੂੰ ਇਹਦੇ ਮਗਰ ਜਾਇਆ ਕਰ ਵੀ ਕਿੱਥੇ ਜਾਂਦਾ ਹੈ, ਕਿਹਦੇ ਕੋਲੇ ਖੜਦਾ ਏ।
ਹੁਣ ਮੈਂ ਨਾ ਐਂ ਕਰਿਆ ਕਰੂੰ, ਬਾਹਰ ਤਾਂ ਇਹਦੀ ਨਿਗਾਹ ਰੱਖੂ ਹੀ ਰੱਖੂ, ਖੇਤ ਵੀ ਨਾ ਇਹਦੇ ਕੋਲ ਕੋਈ ਆਵੇ, ਮੈਂ ਉੱਥੇ ਵੀ ਇਹਦੇ ਤੇ ਨਿਗਾਹ ਹੀ ਰੱਖੂ ਪੱਕੀ।
ਹਾਂ, ਫੇਰ ਹੀ ਆਪਾਂ ਨੂੰ ਪਤਾ ਲੱਗੂਗਾ ਵੀ ਇਹਦੇ ਉਂਗਲਾਂ ਕੌਣ ਲਾਉਂਦਾ ਹੈ।
ਗੱਲ ਤੇਰੀ ਸਿਆਣੀ ਹੈ, ਇਹ ਤਾਂ ਫਿਰ ਹੁਣ ਕੰਮ ਕਰਨਾ ਹੀ ਪਊ ਮੈਨੂੰ। ਮੈਂ ਊਂ ਵੀ ਨਿਗਾਹ ਰੱਖਣਾ ਪਿੰਡ 'ਚ ਕਿਹਦੇ ਕੋਲ ਖੜਦਾ, ਕੌਣ ਇਹਦੇ ਕੋਲੇ ਖੜਦਾ ਤੇ ਖੇਤ ਇਹਦੇ ਕੋਲ ਕੌਣ ਹੁੰਦਾ।
ਹਾਂ, ਆ ਤਾਂ ਪੁੱਤ ਵਧੀਆ ਹੋ ਗਿਆ, ਤੇਰੀ ਮਿਹਨਤ ਤੇਰੇ ਰਾਸ ਆ ਗਈ।
ਸਹੀ ਗੱਲ ਆ ਬੇਬੇ, ਮੇਰੇ ਬਹੁਤ ਵਧੀਆ ਨੰਬਰ ਆ ਗਏ ਐਤਕੀ।
ਦੇਖ ਪੁੱਤ, ਆ ਤੂੰ ਪਾਸ ਵੀ ਹੋ ਗਿਆ ਤੇ ਤੇਰੇ ਨੰਬਰ ਵੀ ਵਧੀਆ ਆ ਗਏ, ਤੇ ਹੁਣ ਤੂੰ ਐਂ ਕਰ, ਇੱਕ ਹੋਰ ਵਧੀਆ ਸੋਹਣੀ ਜਿਹੀ ਨੌਕਰੀ ਭਾਲ ਲੈ ਜਿਹੜੀ ਤੂੰ ਕਰ ਸਕੇ।
ਓ ਬਾਪੂ, ਆ ਮੈਂ ਇੰਨੀ ਪੜ੍ਹਾਈ ਹੋਈ ਥੋੜੀ ਕੀਤੀ ਆ, ਆ ਪੰਜ ਚਾਰ ਹਜ਼ਾਰ ਦੀ ਨੌਕਰੀ ਥੋੜੀ ਕਰੂੰਗਾ ਮੈਂ ਉਰੇ। ਓਏ, ਇੰਨੀ ਪੜ੍ਹਾਈ ਕਰਕੇ ਮੈਂ ਤਾਂ ਬਾਹਰ ਜਾਊਂਗਾ ਕੋਈ ਬਾਹਰਲੇ ਦੇਸ਼, ਉੱਥੇ ਕੰਮ ਕਾਰ ਕਰਾਂਗੇ ਆਪਣਾ।
ਨਾ ਹਾਂ, ਹੁਣ ਮੇਰੇ ਪੁੱਤ ਨੇ ਇੰਨੀ ਮਿਹਨਤ ਕੀਤੀ ਹੈ, ਪੜ੍ਹਾਈ ਕੀਤੀ ਹੈ, ਹੁਣ ਇਹਨੂੰ ਬਾਹਰ ਜਾਣ ਦੇ।
ਲੈ, ਬਾਹਰ ਜਾਣ ਦੇ, ਉਹ ਬਾਹਰ ਕਿਹੜਾ ਐਂ ਜਾਇਆ ਜਾਊਗਾ? ਬਾਕੀ ਭਾਈ ਜੇ ਤੂੰ ਕਹਿਣਾਗਾ, ਚੱਲ ਕਿਸੇ ਤੋਂ ਰਾਏ ਲੈਣਾ, ਪੁੱਛ ਲੈਣਾ।
ਹੋਰ ਰਹਿ ਕੀ ਲੈਣੀ ਹੈ ਬਾਪੂ, ਤੂੰ ਚਾਰ ਪੈਸੇ ਇਕੱਠੇ ਕਰ, ਮੈਨੂੰ ਤਾਂ ਬਾਹਰ ਨੂੰ ਤੋਰ ਦੇ। ਹੁਣ ਮੇਰੀ ਪੜ੍ਹਾਈ ਪੂਰੀ ਹੋ ਗਈ, ਉਰੇ ਮੈਂ ਧੱਕੇ ਖਾਂਦਾ ਥੋੜੀ ਫਿਰੂੰਗਾ ਲੋਕਾਂ ਦੇ।
ਹਾਂ, ਮੇਰਾ ਪੁੱਤ ਕੈਨੇਡਾ ਵਾਲਾ ਵੱਜੂਗਾ।
ਆਹੋ, ਡਾਲਰ ਕਮਾਊਂਗਾ ਡਾਲਰ, ਉੱਥੇ ਤੇ ਭੇਜਿਆ ਕਰੂੰਗਾ ਨੋਟ, ਬੱਲੇ ਬੱਲੇ ਹੋ ਜੂ ਤੇਰੀ ਸਾਰੇ ਪਿੰਡ 'ਚ।
ਉਹ ਭਾਈ ਫਿਰ ਵੀ ਇੰਨੇ ਪੈਸੇ ਕਿਹੜਾ ਹੁਣ ਐਂ ਇਕੱਠੇ ਹੋ ਜਾਣਗੇ, ਉਹ ਵੀ ਤਾਂ ਕਿਸੇ ਪਾਸਿਓਂ ਇੰਤਜ਼ਾਮ ਕਰਨਾ ਹੀ ਪਊਗਾ।
ਉਹ ਇੰਤਜ਼ਾਮ ਨੂੰ ਕਿੰਨੇ ਗਏ ਆ, ਪੱਚੀ ਤੀਹ ਲੱਖ ਰੁਪਈਆ ਬਾਪੂ।
ਲੈ, ਓਕੇ, ਇੰਨੇ ਕਿੰਨੇ ਕੁ ਪੱਚੀ ਤੀਹ ਲੱਖ ਆ ਬਾਪੂ, ਪੱਚੀ ਤੀਹ ਲੱਖ ਐਂ ਮਿਲ ਜਾਂਦਾ ਹੈ।
ਉਹ ਕਮਾਲ ਆ ਯਾਰ, ਕਮਾਲ ਕਰਦਾ ਤੂੰ ਤਾਂ। ਉਹ ਲੋਕ ਜਵਾਕਾਂ ਦੇ ਬਾਪੂ ਦਾ ਨਾ ਪੱਚੀ ਤੀਹ ਲੱਖ ਵਿਕਰੀਆਂ ਐ ਇਕੱਠੀਆਂ ਕਰਨਾ ਮਿੰਟ 'ਚ, ਤੇ ਤੂੰ ਆ ਪੈਸੇ ਨਹੀਂ ਇਕੱਠੇ ਹੁੰਦੇ, ਕਮਾਲ ਕਰਦਾ ਯਾਰ।
ਉਹ ਦੇਖ ਪੁੱਤ, ਮੈਂ ਕਿਸੇ ਨੂੰ ਪੁੱਛੂਗਾ, ਕੋਈ ਇੰਤਜ਼ਾਮ ਕਰੂੰ, ਫੇਰ ਹੀ ਕੋਈ ਗੱਲ ਬਣੂਗੀ।
ਐਂ ਕਰੀ, ਆੜਤੀ ਕੋਲ ਜਾਇਆ।
ਆੜਤੀਏ ਕੋਲ ਜਾਊਂ, ਆੜਤੀਏ ਵੀ ਤਾਂ ਕੁਛ ਨਾ ਕੁਛ ਭਾਲੂਗਾ ਵੀ ਕੋਈ ਨਾ ਕੋਈ ਉਹਨੂੰ ਵੀ ਕੁਛ ਦੇਣਾ ਪਊ।
ਉਹ ਦੇਣ ਨੂੰ ਕੀ ਆ, ਜਿਹੜਾ ਵਿਆਜ ਲਊਗਾ ਲੈ ਲੂਗਾ ਉਹ, ਬਾਕੀ ਉਹਨੂੰ ਕਰੇਗਾ ਛੇ ਮਹੀਨੇ ਬਾਅਦ ਸ- ਫਸਲ ਸਾਰੀ ਤੇਰੇ ਕੋਲੇ ਆ ਰਹੀ ਆ, ਲੈ ਲੂਗਾ ਉਹ।
ਆਹੋ, ਆ ਬਥੇਰੇ ਭੇਜਣ ਲੱਗ ਜੂਗਾ ਮੇਰਾ ਪੁੱਤ, ਫਿਰ ਇਹਦੀ ਭੈਣ ਦਾ ਵੀ ਵਿਆਹ ਵੀ ਕਰਨਾ ਨਾ।
ਆਹੋ, ਉੱਥੋਂ ਹੀ ਭੇਜੂਗਾ ਡਾਲਰ ਡਾਲਰ ਲਾਈਓ ਫਿਰ ਵਿਆਹ ਦੇ ਨਾਲੇ ਖੁੱਲਾ ਕਰਾਂਗੇ ਨਾ।
ਆਹੋ।
ਉਹ ਦੇਖ, ਮੈਂ ਤੁਹਾਨੂੰ ਸਾਫ਼ ਜੀ ਗੱਲ ਦੱਸ ਦਿੰਦਾ, ਐ ਇੰਨੇ ਪੈਸੇ ਤਾਂ ਮਿਲਦੇ ਨਹੀਂ। ਹੁਣ ਮੈਂ ਕੋਈ ਜੇ ਚੀਜ਼ ਵੇਚਦਾ ਕੋਈ ਕਰਦਾ ਫੇਰ ਪੰਗਾ ਹੈ।
ਫਿਰ ਹੁਣ ਕੀ ਕਰ ਸਕਦੇ ਆ ਫਿਰ?
ਕਰ ਤਾਂ ਭਾਈ ਇਹ ਸਕਦੇ ਆ, ਮੇਰੇ ਤਾਂ ਇਹ ਸਾਰੇ ਆ, ਤੇਰੇ ਵਾਲੀ ਜ਼ਮੀਨ ਕੋਈ ਮਾੜਾ ਮੋਟਾ ਇੱਧਰ ਉੱਧਰ ਕਰ ਦਿੰਦਾ।
ਫਿਰ ਮੇਰੇ ਕੋਲ ਕੀ ਰਹਿ ਜਾਊਗਾ ਪਿੱਛੇ?
ਫਿਰ ਹੁਣ ਪੁੱਤ ਜੇ ਤੂੰ ਬਾਹਰ ਜਾਣਾ ਹੈ ਤਾਂ ਫਿਰ ਪੈਸਾ ਤਾਂ ਕਿਸੇ ਪਾਸੋਂ ਕਰਨਾ ਹੀ ਪਊ, ਜਾਂ ਤਾਂ ਉਹ ਜ਼ਮੀਨ ਵੇਚ ਕੇ ਕਰਨਾ ਪਊ, ਕੋਈ ਤਾਂ ਕਰ ਹੱਲ ਕਰੂੰਗਾ ਹੀ ਫਿਰ।
ਲੈ ਦੱਸ, ਆਪਣੇ ਕੋਲ ਦੋ ਕਿੱਲੇ ਤਾਂ ਜ਼ਮੀਨ ਦੇ ਨੇ, ਉਹੀ ਤੂੰ ਇੱਧਰ ਉੱਧਰ ਕਰ ਦੇ।
ਮੇਰੀ ਗੱਲ ਸੁਣ ਲੈ ਬਾਪੂ, ਗੁੱਸਾ ਕਰੀ ਗਿੱਲਾ ਕਰੀ, ਮੈਂ ਆਪਣੇ ਹਿੱਸੇ ਦੀ ਜ਼ਮੀਨ ਵੇਚ ਕੇ ਨਹੀਂ ਜਾਣਾ ਹੈਗਾ। ਨਹੀਂ ਫਿਰ ਸਾਲੇ ਲੋਕ ਬਾਅਦ ਚੋਂ ਕਹਿਣਗੇ ਆਪਣੇ ਹਿੱਸੇ ਦੀ ਜ਼ਮੀਨ ਵੇਚ ਕੇ ਬਾਹਰ ਗਿਆ ਇਹ। ਜਿੱਥੋਂ ਮਰਜ਼ੀ ਹਿੱਲਾ ਕਰ, ਮੈਨੂੰ ਠੇਕਾ ਨਹੀਂ ਹੈਗਾ।
ਉਹ ਕੋਈ ਨਹੀਂ ਪੁੱਤ, ਐਨੀ ਕਾਹਲੀ ਕਾਹਨੂੰ ਕਰਦਾ ਆ? ਸੋਚੋ ਕੁਛ, ਕੋਈ ਕਰਦੇ ਆਪਾਂ ਹੱਲ। ਕੱਪੜੇ ਬਦਲ ਤੇ ਰੋਟੀ ਖਾ ਲੈ।
ਕੋਈ ਨਾ, ਸੋਚ ਜੀ ਨਾ ਕਰ, ਮੈਥੋਂ ਜਿਹਾ ਜਿਹਾ ਕੁਛ ਹੋਇਆ ਮੈਂ ਕਰਦਾ ਪੁੱਤ, ਜਾ ਰੋਟੀ ਰੋਟੀ ਖਾ ਲੈ ਜਾ।
ਬਸ ਠੀਕ ਆ, ਕਰ ਲਓ ਠੀਕ ਆ, ਮੈਨੂੰ ਨਹੀਂ ਪਤਾ ਹੈਗਾ। ਮੈਂ ਉਰੇ ਨੌਕਰੀ ਨੌਕਰੀ ਨਹੀਂ ਕਰਨੀ ਹੈਗੀ, ਨਾਲੇ ਪਹਿਲਾਂ ਤੁਹਾਨੂੰ ਦੱਸਦਾ ਨਾ ਮੇਰੇ ਹਿੱਸੇ ਦੀ ਜ਼ਮੀਨ ਵੇਚਣੀ। ਮੈਂ ਤਾਂ ਬਾਪੂ ਨੂੰ ਸਮਝਾ ਦੀ, ਜੇ ਮੇਰੇ ਹਿੱਸੇ ਜ਼ਮੀਨ ਵਿਕ ਗਿਆ ਫਿਰ ਦੇਖ ਲਓ ਤੁਸੀਂ, ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ।
ਉਹ ਚੱਲ ਭਾਈ ਨਹੀਂ ਵੇਚਦੇ, ਕੋਈ ਨਾ।
ਕੋਈ ਨਹੀਂ।
ਹਾਂ।
ਨਾ ਮੈਨੂੰ ਐ ਦੱਸ ਭਾਗਵਾਨ ਨੇ, ਤੂੰ ਆ ਤਾਂ ਕਹੀ ਜਾਨੀ ਐ ਵੀ ਉਹਦੇ ਹਿੱਸੇ ਦੀ ਜ਼ਮੀਨ ਨਾ ਵੇਚ, ਹੈ ਜੇ ਜ਼ਮੀਨ ਵੀ ਕੋਈ ਪੈਸਾ ਕਿੱਥੋਂ ਹੋਊ ਦੱਸ ਮੈਨੂੰ, ਜਾਂ ਤਾਂ ਫਿਰ ਮੈਨੂੰ ਵੇਚ ਦੋ ਫਿਰ।
ਫਿਰ ਤਾਂ ਇੱਥੋਂ ਕਿਸੇ ਨੇ ਕੀ ਕਰਾਉਣਾ ਹੈ? ਜ਼ਮੀਨ ਦਾ ਕੋਈ ਹੱਲ ਕਰ, ਮੈਨੂੰ ਵੇਚ ਦਿਓ।
ਉਹ ਹੋਰ ਫਿਰ ਮੈਂ ਕੀ ਕਰਾਂ, ਪੁੱਠੀਆਂ ਗੱਲਾਂ ਤਾਂ ਤੂੰ ਕਰਦੀ ਐ।
ਤੇਰੇ ਤਾਂ ਠੋਲੂ ਨਾ ਦੇ ਦੇ ਕੋਈ, ਇਹ ਮੈਨੂੰ ਹੀ ਕਰਨਾ ਪਊ ਕੋਈ ਹੱਲ।
ਫੇਰ ਬੇਬੇ, ਹੁਣ ਗੋਰੇ ਵੀਰੇ ਦਾ ਬਾਹਰਲਾ ਹੱਲ ਕਿਵੇਂ ਹੋਊਗਾ?
ਹੋਰ ਪੁੱਤ, ਮੈਨੂੰ ਵੀ ਇਹੀ ਸੋਚ ਵੜ ਵੜ ਖਾਂਦੀ ਹੈ ਵੀ ਬਾਹਰ ਤਾਂ ਉਹਨੇ ਜਾਣ ਨੂੰ ਕਹਿਤਾ, ਵੀ ਹੁਣ ਪੈਸਿਆਂ ਦਾ ਹੱਲ ਬਣ ਜੇ ਨਾ ਫੇਰ ਹੀ ਠੀਕ ਹੈ। ਕਿਹਾ ਤਾਂ ਹੈਗਾ ਤੇਰੇ ਬਾਪੂ ਨੂੰ।
ਨਾਲੇ ਬੇਬੇ ਐ ਆ, ਜੇ ਵੀਰਾ ਬਾਹਰ ਭੱਗ ਗਿਆ ਨਾ, ਆਪਣੀ ਸਾਰਿਆਂ ਦੀ ਜ਼ਿੰਦਗੀ ਬਣ ਜੂਗੀ, ਨਾਲੇ ਆਪਾਂ ਸਾਰੇ ਬਾਹਰ ਜਾ ਆਵਾਂਗੇ।
ਹਾਂ ਪੁੱਤ, ਇਹ ਤਾਂ ਹੈ ਹੀ, ਬਾਹਰ ਤਾਂ ਜਾ ਆਵਾਂਗੇ, ਪਰ ਬਣਿਆ ਕੋਈ ਹੱਲ? ਕਰਿਆ ਕਿਸੇ ਨੂੰ ਫੋਨ ਤਾਂ?
ਉਹ ਦੇਖ, ਫੋਨ ਕਰਨ ਦਾ ਕੀ ਫਾਇਦਾ ਕਿਸੇ ਨੂੰ, ਫੋਨ ਤਾਂ ਮੈਂ ਆੜਤੀਏ ਨੂੰ ਕਰਦਾ ਵੱਧ ਤੋਂ ਵੱਧ ਜੇ ਕਰਨਾ ਹੁੰਦਾ, ਉਹਦਾ ਕੋਈ ਫਾਇਦਾ ਨਹੀਂ, ਆੜਤੀਏ ਨੇ ਮੰਨਣਾ ਨਹੀਂ। ਹੁਣ ਮੈਂ ਤੈਨੂੰ ਦੱਸ ਦਿੰਦਾ, ਇੱਕ ਹੱਲ ਤਾਂ ਹੈਗਾ।
ਕੀ?
ਕੀ ਹੈ?
ਹੱਲ ਇਹ ਹੈ, ਦੇਖ ਆਪਾਂ ਜਿਹੜੀ ਵੱਡੇ ਵਾਲੀ ਜ਼ਮੀਨ ਹੈਗੀ ਉਹ ਦੇ ਦਿੰਨੇ ਆ ਅੱਧਾ ਕਿੱਲਾ, ਉਹਨੇ ਕਿਹੜਾ ਕਿਤੇ ਬਾਹਰ ਜਾਣਾ ਹੈ?
ਹਾਂ,
ਹਾਂ, ਗੱਲ ਵੀ ਸਹੀ ਹੈ ਬਾਪੂ ਜੀ। ਨਾਲੇ ਇੱਕ ਵਾਰੀ ਜਦੋਂ ਵੀਰਾ ਬਾਹਰ ਵਗ ਗਿਆ, ਉਹਨੇ ਕ ਪੈਸੇ ਤਾਂ ਉਹ ਸਾਲ ਚੋਂ ਹੀ ਮੋੜ ਦੂ ਆਪਾਂ ਨੂੰ ਕਮਾ ਕੇ।
ਉਹ ਭਾਈ ਤਾਂ ਹੀ ਕਹਿਣਾ ਮੈਂ ਵੀ ਹੋਰ ਨਾਲੇ ਤਾਂ ਕਿਸੇ ਕੰਨੀ ਹੱਥ ਨਹੀਂ ਅੱਡਣੇ ਪੈਣਗੇ, ਨਾਲੇ ਉਹ ਬਾਹਰ ਵਗ ਜੂ, ਆਪਣੇ ਘਰ ਦੀ ਇੱਜ਼ਤ ਰਹਿ ਜੂ।
ਹਾਂ,
ਇਹ ਤਾਂ ਠੀਕ ਹੈ। ਐਂ ਕਰੋ ਫਿਰ, ਚਾਹੇ ਥੋੜੀ ਘਣੀ ਵੇਚ ਦਿਓ ਜਾਂ ਗਹਿਣੇ ਕਰ ਦੇ।
ਉਹ ਗਹਿਣੇ ਗੁਣੇ ਨਹੀਂ ਕੋਈ ਲੈਂਦਾ ਇੰਨੇ ਪੈਸਿਆਂ 'ਚ, ਉਹ ਤਾਂ ਅੱਧਾ ਕਿੱਲਾ ਵੇਚਣਾ ਹੀ ਪਊਗਾ।
ਚੱਲ ਦੇਖ ਲਓ ਫਿਰ ਜਿਵੇਂ ਤੁਹਾਨੂੰ ਠੀਕ ਲੱਗਦਾ।
ਸਹੀ ਗੱਲ ਹੈ ਬਾਪੂ, ਨਾਲੇ ਆਪਣੇ ਸਾਰਿਆਂ ਦੀ ਜ਼ਿੰਦਗੀ ਬਣ ਜੂਗੀ। ਵੀਰਾ ਬਾਹਰ ਵਗ ਗਿਆ, ਫਿਰ ਮੈਂ ਵਗ ਜੂੰਗੀ, ਨਾਲੇ ਫਿਰ ਤੁਸੀਂ ਵੀ ਆ ਜਾਓਗੇ।
ਓਏ ਪੁੱਤ, ਤੂੰ ਹਜੇ ਕਿੱਥੋਂ ਬਾਹਰ ਵਗ ਜਾਏਂਗੀ? ਪਹਿਲਾਂ ਉਹਨੂੰ ਵਗ ਜਾਣ ਦੇ, ਤੇਰਾ ਤਾਂ ਵਿਆਹ ਕਰਾਂਗੇ ਹੁਣ।
ਕੋਈ ਨਹੀਂ ਬਾਪੂ, ਮੈਂ ਵੀ ਵਗ ਜੂੰਗੀ ਵੀਰੇ ਦੇ ਮਗਰ ਹੀ।
ਚੰਗਾ ਭਾਈ, ਉਹਨੂੰ ਵਗ ਜਾਣ ਤੋਂ ਪਹਿਲਾਂ ਜੇ ਰੱਬ ਨੇ ਚਾਹਿਆ ਤੂੰ ਵਗ ਜੀ।
ਠੀਕ ਹੈ ਬਾਪੂ ਜੀ।
ਹੁਣ ਲੈ ਐਂ ਕਰ ਪੁੱਤ, ਫਿਰ ਇਸ ਖੁਸ਼ੀ 'ਚ ਨਾ ਹੁਣ ਚਾਹ ਬਣਾ ਕੇ ਲੈ ਕੇ ਆ ਵਧੀਆ ਜੀ, ਠੀਕ ਹੈ? ਹੁਣ ਤੂੰ ਆਪ ਹੀ ਸੋਚ ਮੈਂ ਕਿਉਂ ਇਹ ਗੱਲ ਸੋਚੀ ਹੈ। ਹੁਣ ਛੋਟਾ ਤਾਂ ਕਹਿੰਦਾ ਮੇਰੇ ਹਿੱਸੇ ਦੀ ਜ਼ਮੀਨ ਵੇਚਣੀ ਨਹੀਂ, ਨਹੀਂ ਲੋਕ ਮੈਨੂੰ ਐਂ ਕਹਿਣਗੇ। ਹੁਣ ਆ ਵੱਡੇ ਨੇ ਕਿਤੇ ਬਾਹਰ ਨਹੀਂ ਜਾਣਾ, ਕਰਨਾ ਨਹੀਂ, ਇਹਦਾ ਅੱਧਾ ਕਿੱਲਾ ਦੇ ਦਿੰਨੇ ਆ, ਬਸ ਆਪਣਾ ਹੱਲ ਹੋ ਜਾਊਗਾ।
ਹਾਂ ਹਾਂ, ਇਹੀ ਤਾਂ ਮੈਂ ਕਹਿੰਦੀ ਸੀ। ਚੱਲ ਉਸੇ ਵਾਲੀ ਦੇ ਦੇ ਪਹਿਲਾਂ, ਵੱਡੇ ਵਾਲੀ। ਮੋਰੇ ਕੀ ਕਰੀ ਜਾਂਦਾ ਪੁੱਤ?
ਉਹ ਕਰਨਾ ਕੀ ਆ ਬੇਬੇ, ਵਾ ਫੋਨ ਜਿਹਾ ਦੇਖ ਰਿਹਾ ਸੀ।
ਅੱਛਾ, ਮੈਂ ਤੈਨੂੰ ਇੱਕ ਐਂ ਕਹਿੰਦੀ ਸੀ, ਉਹ ਜਿਹੜਾ ਤੇਰਾ ਬਾਹਰ ਜਾਣ ਵਾਲਾ ਸੀ,
ਹੈਂ? ਹਾਂ,
ਉਹ ਪੈਸਿਆਂ ਦਾ ਕੋਈ ਹਜੇ ਹੱਲ ਬਣਿਆ ਨਹੀਂ। ਮੈਂ ਤੇ ਤੇਰੇ ਬਾਪੂ ਨੇ ਹੋਰ ਰਾਏ ਕਰੀ ਹੈ।
ਕੀ ਕਰੀਏ?
ਹੁਣ ਤੂੰ ਤਾਂ ਕਹਿੰਦਾ ਭਾਈ ਮੇਰਾ ਵਾਹਣ ਵੇਚਿਓ ਨਾ,
ਮੈਂ ਤਾਂ ਕਹਿ ਰਿਹਾ ਵੀ ਮੇਰਾ ਨਾ ਡੱਕਾ ਵੀ ਵੇਚ ਦਿਓ।
ਫਿਰ ਹੁਣ ਆਈ ਕਿਹਾ ਤੇਰੇ ਪਿਓ ਨੂੰ ਮੈਂ ਵੀ ਵੀ ਭਾਈ ਚੱਲ ਕਾਲੇ ਵਾਲਾ ਅੱਧਾ ਕਿੱਲਾ ਵੇਚ ਦੇ, ਉਹਨੇ ਕੀ ਕਰਨਾ ਹੈਗਾ।
ਹਾਂ, ਉਹ ਵਾਹ ਵੀ ਵਾਹ ਬੇਬੇ, ਇਹ ਤਾਂ ਬਹੁਤ ਵਧੀਆ ਦਿਮਾਗ ਲਾਇਆ ਤੈਂ।
ਹੋਰ ਫਿਰ ਵੀ ਚੱਲ ਹੁਣ ਤੇਰਾ ਤਾਂ ਵਿਆਹ ਕਰਨਾ ਹੈ, ਉਹ ਕੁੜੀ ਦਾ ਵੀ ਫਿਰ ਕਰਨਾ ਭਾਈ, ਉਹਦੇ ਬਾਰੇ ਵੀ ਸੋਚਣਾ।
ਹੈਂ, ਉਹ ਸਹੀ ਗੱਲ ਆ ਬੇਬੇ।
ਉਹ ਤਾਂ ਕੰਮ ਵਾਲਾ ਹੈ ਇਕੱਲਾ, ਉਹਦਾ ਕਿਹੜਾ ਵਿਆਹ ਕਰਨਾ ਆਪਾਂ,
ਕਾਲੇ ਨਾਲੇ ਜ਼ਮੀਨ ਕੀ ਕਰਨੀ ਆ, ਦੋ ਰੋਟੀਆਂ ਖਾਣੀਆਂ ਨੇ, ਉਹ ਖਾਈ ਜਾ ਰਿਹਾ ਉਰੇ।
ਆਈ ਜਾਊਗਾ।
ਮੇਰਾ ਹਿੱਲਾ ਬਣ ਜਾਊ ਕੋਈ, ਮੈਂ ਬਾਹਰ ਵਗ ਜਾਊਂਗਾ, ਠੀਕ ਨੀ ਆ?
ਹਾਂ
ਨਾਲੇ ਜੇ ਮੈਂ ਬਾਹਰ ਚਲਾ ਗਿਆ, ਉੱਥੇ ਜਾ ਕੇ ਮੈਂ ਆਪਣਾ ਪ੍ਰੀਤ ਨੂੰ ਵੀ ਬੁਲਾ ਲੂੰਗਾ ਤੇ ਹੌਲੀ ਹੌਲੀ ਕਰਕੇ ਮੈਂ ਤੁਹਾਨੂੰ ਵੀ ਬਾਹਰੇ ਬੁਲਾ ਲੂੰਗਾ।
ਬੇ ਚੱਲ ਸਾਡਾ ਤਾਂ ਕੀ ਹੈ ਪੁੱਤ, ਅਸੀਂ ਤਾਂ ਇੱਥੇ ਹੀ ਠੀਕ ਹਾਂ।
ਹਾਂ,
ਤੂੰ ਕੁੜੀ ਨੂੰ ਬੁਲਾ ਲਈ, ਤੁਹਾਡੀ ਭੈਣ ਭਾਈਆਂ ਦੀ ਜ਼ਿੰਦਗੀ ਬਣ ਜੇ, ਸਾਡਾ ਤਾਂ ਬਸ ਆਪੇ ਉਹ ਹੋ ਜਾਊਗਾ।
ਇਹ ਤਾਂ ਹੈ, ਪਰ ਫਿਰ ਉਹ ਕਾਲੇ ਨਾਲ ਕਰੀਏ ਗੱਲ ਤੁਸੀਂ ਕਿ ਨਹੀਂ ਕਰੀ ਹੈਗੀ?
ਓ ਯਾਰ ਮੈਂ ਨਾ ਤੁਹਾਡੀਆਂ ਗੱਲਾਂ ਮਾਂ ਪੁੱਤਾਂ ਨੇ ਸੁਣੀਆਂ ਨੇ, ਕਾਲੇ ਨਾਲ ਕਾਹਦੀ ਗੱਲ ਕਰਨੀ ਹੈ?
ਉਹ ਕਿਉਂ ਬਾਪੂ?
ਜ਼ਮੀਨ ਮੇਰੇ ਨੂੰ ਹੈ ਭਾਈ ਸਾਹਿਬ, ਉਹਦੇ ਨਾਲ ਕੀ ਗੱਲ ਕਰਨੀ ਹੈ?
ਹਾਂ,
ਉਹਨੂੰ ਤਾਂ ਇੱਕ ਰੋਟੀ ਮਿਲ ਜਾਂਦਾ, ਕੱਪੜੇ ਧੋਤੇ ਮਿਲ ਜਾਂਦਾ, ਉਹਨੇ ਜ਼ਮੀਨ ਕੀ ਸਿਰ ਤੇ ਮਾਰਨੀ ਹੈ?
ਉਹ ਗੱਲ ਤਾਂ ਠੀਕ ਆ ਬਾਪੂ, ਪਰ ਫਿਰ ਵੀ ਉਹਨੂੰ ਪੁੱਛਣਾ ਤਾਂ ਚਾਹੀਦਾ ਸੀ ਪਹਿਲਾਂ।
ਉਹ ਯਾਰ ਕਾਹਦੇ ਵਾਸਤੇ ਪੁੱਛਣਾ ਹੈ? ਮੇਰੀ ਗੱਲ ਸੁਣ, ਨਾਲੇ ਨਾ ਇੱਕ ਗੱਲ ਤੂੰ ਤਾਂ ਭਾਗਵਾਨ ਨੇ ਧਿਆਨ ਮਾਰਿਆ ਨਹੀਂ ਹੋਣਾ, ਉਹ ਕੁਛ ਬਦਲਿਆ ਬਦਲਿਆ ਜਿਹਾ ਲੱਗਦਾ ਹੈ। ਤੇ ਜੇ ਆਹ ਕੁਛ ਆਪਾਂ ਨਾ ਕੀਤਾ, ਉਹਦਾ ਹੀ ਨਹੀਂ ਪਤਾ ਕੀ ਕੁਛ ਕਰਦੇ ਹੋ।
ਹੂੰ,
ਇਹ ਤਾਂ ਮੈਂ ਤੁਹਾਨੂੰ ਦੱਸਿਆ ਹੀ ਸੀ ਵੀ ਬਦਲਿਆ ਤਾਂ ਉਹ ਲੱਗਦਾ ਹੈ, ਉਹਨੂੰ ਵੀ ਲੋਕ ਉਂਗਲਾਂ ਲਾਉਂਦੇ ਨੇ ਬਾਹਰ।
ਉਹ ਯਾਰ ਤੂੰ ਉਹ ਤਾਂ ਛੱਡ, ਉਂਗਲਾਂ ਉਹਨੂੰ ਕਿਹਨੇ ਲਾਉਣੀਆਂ ਨੇ, ਉਹਦੀ ਜਦੋਂ ਆਪ ਹੀ ਨੀਤ ਵਿਗੜੀ ਪਈ ਹੈ।
ਹਾਂ, ਫਿਰ ਤਾਂ ਹੀ ਤਾਂ ਮੈਂ ਕਿਹਾ ਵੀ ਉਹਦੇ ਹਿੱਸੇ ਦਾ ਵੇਚ ਦਿੰਨੇ ਆ ਅੱਧਾ ਕਿੱਲਾ।
ਉਹ ਚੱਲ ਉਹ ਤਾਂ ਤੈਨੂੰ ਮੈਂ ਹੀ ਕਿਹਾ, ਤੂੰ ਮੈਨੂੰ ਕੁਛ ਕਿਉਂ ਨਹੀਂ ਹੈ।
ਹਾਂ।
ਮੇਰੀ ਇੱਕ ਗੱਲ ਸੁਣ ਲੈ ਨਾਲੇ ਭਾਈ, ਹੁਣ ਦੇਖ ਤੂੰ ਤਾਂ ਬਾਹਰ ਜਾ ਕੇ ਦੋ ਪੈਸੇ ਕਮਾ ਕੇ ਲਿਆਏਗਾ, ਠੀਕ ਹੈ?
ਠੀਕ ਹੈ।
ਹੁਣ ਜੇ ਇਹਦਾ ਕੁਛ ਬਣਨਾ ਨਹੀਂ, ਨਾ ਤਾਂ ਇਹਨੇ ਬਾਹਰ ਜਾਣਾ ਹੈ, ਨਾ ਇਹ ਪੜਿਆ, ਜਿਹੜੀ ਮੰਨ ਲਾ ਤੇਰੇ ਵਾਲਾ ਹਿੱਸਾ ਰਹਿ ਜੂਗਾ, ਉਹਦੇ ਚ ਮੰਨ ਲਾ ਖਾਣ ਜੋਗੇ ਦਾਣੇ ਹੋਈ ਜਾਣਗੇ, ਉਹ ਆਪਾਂ ਖਾਈ ਜਾਵਾਂਗੇ।
ਹੂੰ ਹੂੰ ਠੀਕ ਹੈ।
ਐਨੇ ਭਾਈ ਜਦੋਂ ਤੂੰ ਦੋ ਪੈਸੇ ਕਮਾ ਲਏ, ਤੂੰ ਕੁੜੀ ਨੂੰ ਉਧਰ ਬੁਲਾ ਲੇਗਾ। ਦੇਖ
ਮੈਂ ਤਾਂ ਸਾਰਾ ਕੁਝ ਕਰ ਦੂੰਗਾ। ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਕਦੇ ਮੇਰੇ ਜਾਣ ਤੋਂ ਬਾਅਦ ਉਹ ਤੁਹਾਡੇ ਨਾਲ ਨਾ ਲੜ ਪਵੇ ਪਿੱਛੋਂ, ਵੀ ਕਦੇ ਕਹੋ ਵੀ ਮੇਰੀ ਜ਼ਮੀਨ ਕਿੱਧਰ ਗਈ, ਫੇਰ ਕੀ ਕਰੋਗੇ?
ਉਹ ਉਹ ਮੇਰੇ ਨਾਲ ਕਿਵੇਂ ਲੜ ਪਊ? ਮੈਂ ਕਹੂੰਗਾ ਭਾਈ ਜ਼ਮੀਨ ਮੇਰੇ ਨਾਂ ਸੀ, ਮੈਂ ਵੇਚਤੀ, ਫਿਰ ਕੀ ਕਰ ਲੂਗਾ ਉਹ?
ਬਸ ਠੀਕ ਆ ਫਿਰ ਫਿਰ ਤਾਂ ਕੋਈ ਚੱਕਰ ਹੀ ਨਹੀਂ ਜੇ ਮੈਂ ਬਾਹਰ ਵਗ ਗਿਆ, ਠੀਕ ਹੈ।
ਹਾਂ
ਨਾਲੇ ਚਾਰ ਪੈਸੇ ਕਮਾਊਂਗਾ, ਜਿਹੜਾ ਮਾੜਾ ਮੋਟਾ ਕਰਜ਼ਾ ਆਪਾਂ ਚੱਕਾਂਗੇ ਉਹ ਸਾਰਾ ਤਾਰ ਦੂੰਗਾ ਤੁਹਾਡਾ। ਮੈਂ ਕੁੜੀ ਦਾ ਮੈਂ ਵਿਆਹ ਕਰਨ ਵਾਸਤੇ ਅਸਲ ਛੱਡ ਵਿਆਹ ਨੂੰ ਮੈਂ ਉਹਨੂੰ ਬਾਹਰੇ ਬੁਲਾ ਲੂੰਗਾ।
ਹਾਂ
ਦੇਖ ਭਾਈ, ਜੇ ਤੂੰ ਉਹਨੂੰ ਬਾਹਰ ਬੁਲਾ ਲੇਗਾ, ਕੋਈ ਮੁੰਡਾ ਚੰਗਾ ਟੱਕਰ ਜੂਗਾ, ਕੀ ਪਤਾ ਕੋਈ ਉਧਰੋਂ ਹੀ ਮੁੰਡਾ ਕ- ਗਿਆ ਹੋਵੇ, ਕੋਈ ਵਧੀਆ ਬੰਦਾ ਟੱਕਰ ਜਾਂਦਾ ਹੈ।
ਹਾਂ, ਅੱਗੇ ਤਾਂ ਬਾਹਰ ਪੱਕਾ ਹੀ ਮਿਲ ਜਾਂਦਾ ਹੁੰਦਾ ਕਈ ਵਾਰੀ, ਜਾਂ ਫਿਰ ਐਂ ਕਰੂੰਗਾ ਹੌਲੀ ਹੌਲੀ ਤੁਹਾਨੂੰ ਵੀ ਬੁਲਾ ਲੂੰਗਾ।
ਹਾਂ,
ਇਹਨੂੰ ਮਲੰਗ ਨੂੰ ਕਾਲੇ ਨੂੰ ਕੀ ਕਰਨਾ ਆਪਾਂ ਨੇ, ਉਹ ਲਿਖੀ ਜਾਊਗਾ ਧੱਕੇ ਖਾਂਦਾ।
ਉਹ ਚੱਲ ਐਵੇਂ ਵੀ ਨਹੀਂ ਆਪਾਂ ਕਹਿੰਦੇ, ਦੇਖ ਹੈ ਤਾਂ ਆਖਰ ਨੂੰ ਫੇਰ ਵੀ ਤੇਰਾ ਭਾਈ,
ਹਾਂ,
ਹਾਂ।
ਪਰ ਜਿਹੜੇ ਲੋਟ ਦੇ ਹੁਣ ਇਹਦੇ ਹਾਲਾਤ ਨੇ, ਉਹਨਾਂ 'ਚ ਥੋੜਾ ਜਿਹਾ ਤੇ ਸਕੰਜਾ ਕਸਣਾ ਹੀ ਪਊਗਾ।
ਬਸ ਠੀਕ ਆ ਫਿਰ, ਤੁਸੀਂ ਆਪੇ ਦੇਖ ਲਓ ਆਪੇ ਜਿਵੇਂ ਕੱਸਣਾ ਹੋਇਆ।
ਚੱਲ ਭਾਈ ਮੈਂ ਤੇਰਾ ਇੰਤਜ਼ਾਮ ਕਰਦਾ,
ਕੋਈ ਨਹੀਂ, ਉਹ ਤਾਂ ਉਹਨੂੰ ਮੈਂ ਆਪੇ ਸਮਝਾਉ।
ਠੀਕ ਠੀਕ ਹੈ।
ਮੈਂ ਤੇਰਾ ਇੰਤਜ਼ਾਮ ਕਰਦਾ। ਦੇਖ ਹਜੇ ਸੋਡੇ ਤੋਂ ਬਿਨਾਂ ਕਿਸੇ ਨੂੰ ਪਤਾ ਨਾ ਲੱਗੇ ਗੱਲ ਦਾ ਹੈ ਵੀ ਆਹ ਗੱਲ ਹੈਗੀ।
ਨਾ ਨਾ, ਅਸੀਂ ਕਿਹਨੂੰ ਦੱਸਣਾ ਹੈ।
ਉਦੋਂ ਹੀ ਪਤਾ ਲੱਗੇ ਜਦੋਂ ਪੈਸੇ ਆਪਦੇ ਹੱਥ 'ਚ ਹੋਣ। ਜ਼ਮੀਨ ਦਾ ਕੀ ਹੈ ਯਾਰ, ਜਦੋਂ ਤੂੰ ਚਾਰ ਪੈਸੇ ਕਮਾ ਲੇਗਾ, ਜ਼ਮੀਨ ਫੇਰ ਬਣਾ ਲਾਂਗੇ।
ਪੈਸੇ ਤਾਂ ਹੱਥ 'ਚ ਹੋ ਜਾਣਗੇ, ਜੇ ਪੈਸੇ ਹੱਥ 'ਚ ਆ ਗਏ ਫਿਰ ਵੀ ਨਾ ਤੁਸੀਂ ਛਾਲਾਂ ਮਾਰਨ ਲੱਗ ਜਾਓ।
ਬਣਾ ਲਾਂਗੇ।
ਉਹ ਦੱਸਾਂਗੇ ਆਪਾਂ ਉਦੋਂ ਜਦੋਂ ਮੈਂ ਜਾ ਚੜ ਗਿਆ।
ਉਹ ਮੈਂ ਵੀ ਤੈਨੂੰ
ਹਾਂ,
ਹਾਂ,
ਭਾਈ ਇਹੀ ਕਹਿਣਾ, ਮੈਂ ਤੁਹਾਨੂੰ ਹੋਰ ਕੀ ਕਹੀ ਜਾਂਦਾ ਵੀ ਕਿਸੇ ਨੂੰ ਕਹਿਓ ਨਾ ਤੁਸੀਂ।
ਉਹ ਇਹਨੂੰ ਵੀ ਮਲੰਗ ਨੂੰ ਨਾ ਪਤਾ ਲੱਗ ਜੇ, ਕਾਲੇ ਨੂੰ, ਕਦੇ ਪਿੰਡ 'ਚ ਗਾਹ ਪਾ ਦੇ ਇਹ।
ਇਹ ਤਾਂ ਗਾਹ ਪਾ ਦੂਗਾ ਉਹਦੀ।
ਉਹ ਤਾਂ ਹੀ ਕਹਿ ਰਿਹਾ ਵੀ ਇਹ ਉਹਦਾ ਉਦੋਂ ਦੱਸਾਂਗੇ ਜਦੋਂ ਇੱਥੋਂ ਮੈਂ ਜਾ ਚੜ ਗਿਆ ਨਾ, ਲੋਕਾਂ ਨੇ ਤੁਹਾਨੂੰ ਪੁੱਛਿਆ ਵੀ ਜਾ ਉਹ ਤੁਹਾਡਾ ਮੁੰਡਾ ਨਹੀਂ ਦਿਖ ਰਿਹਾ, ਕਿੱਥੇ ਗਿਆ ਉਹ?
ਉਹ ਨਾਲੇ ਭਾਈ ਮੁੰਡੇ, ਇੱਕ ਗੱਲ ਮੈਂ ਤੈਨੂੰ ਵੀ ਕਹਿਣਾ, ਦੇਖ ਮੈਂ ਜ਼ਮੀਨ ਵੇਚ ਕੇ ਤੈਨੂੰ ਪੈਸਿਆਂ ਦਾ ਇੰਤਜ਼ਾਮ ਤਾਂ ਕਰ ਜੂਆਂ, ਬਾਹਰ ਜਾ ਕੇ ਤੂੰ ਨਾ ਕਿਤੇ ਬਦਲ ਦੇ, ਮੁੜ ਕੇ ਮੇਰੀ ਬੇਇੱਜ਼ਤੀ ਕਰਾ ਦੇ।
ਉਹ ਬਾਪੂ ਮੇਰੀ ਗੱਲ ਸੁਣ, ਮੈਂ ਨਹੀਂ ਬਾਹਰ ਜਾ ਕੇ ਬਦਲਦਾ ਹੈਗਾ, ਪਰ ਇੱਕ ਗੱਲ ਧਿਆਨ ਨਾਲ ਸੁਣ ਲਾ, ਉਹ ਆਪਣਾ ਕਾਲਾ ਹੈਗਾ ਖੜਦਲ ਦਿਮਾਗ ਦਾ। ਮੈਂ ਨਹੀਂ ਚਾਹੁੰਦਾ ਹੈਗਾ ਵੀ ਮੈਂ ਬਾਹਰ ਵਗ ਜਾਂ ਪਿੱਛੋਂ ਤੁਹਾਡਾ ਕਲੇਸ਼ ਹੋਵੇ। ਇੱਕ ਵਾਰ ਨਾ ਠੰਡੇ ਮਤੇ ਨਾਲ ਉਹਦੇ ਨਾਲ ਬੈਠ ਕੇ ਗੱਲਬਾਤ ਕਰ ਲਾ, ਉਹਨੂੰ ਦੱਸ ਦੇ ਮਾੜਾ ਮੋਟਾ।
ਉਹ ਦੇਖ ਪੁੱਤ, ਮੇਰੀ ਇੱਕ ਗੱਲ ਸੁਣ ਲੈ, ਜੇ ਤੂੰ ਮੈਨੂੰ ਕਹੇ ਵੀ ਮੈਂ ਉਹਦੇ ਨਾਲ ਗੱਲ ਕਰੂੰ, ਮੈਂ ਤਾਂ ਨਹੀਂ ਉਹਦੇ ਨਾਲ ਗੱਲ ਕਰਨਾ, ਮੈਨੂੰ ਤਾਂ ਉਹ ਵਿਚਾਰੇ ਪੈਰ ਚੱਕ ਕੇ ਪੈ ਜਾਂਦਾ ਹੈ।
ਕੋਈ ਨਹੀਂ, ਉਹਦੇ ਨਾਲ ਗੱਲ ਤਾਂ ਮੈਂ ਆਪੇ ਕਰ ਲੂੰਗੀ।
ਉਹ ਤੂੰ ਗੱਲ ਤਾਂ ਕਰ ਲੇਗੀ, ਗੱਲ ਚੰਗੀ ਤਰ੍ਹਾਂ ਕਰੀ, ਠੰਡੇ ਦਿਮਾਗ ਨਾਲ ਕਰੀ, ਤੈਨੂੰ ਪਤਾ ਹੈ ਉਹਦਾ ਸੁਭਾਅ ਕਿਹੋ ਜਿਹਾ ਹੈਗਾ।
ਉਹ ਸੁਭਾਅ ਦਾ ਤਾਂ ਮੈਨੂੰ ਆਪੇ ਪਤਾ ਆ। ਹੁਣ ਤਾਂ ਦੋ ਦਿਨ ਆ, ਜਦੋਂ ਵਧੀਆ ਜੀ ਕਰਕੇ ਚਾਹ ਫੜਾਈ ਨਾ ਤਾਂ ਆਪੇ ਖੁਸ਼ ਹੋ ਜਾਊਗਾ।
ਹੂੰ ਬਸ ਠੀਕ ਆ, ਮੈਨੂੰ ਨਹੀਂ ਪਤਾ ਹੈਗਾ, ਜਿਵੇਂ ਮਰਜ਼ੀ ਕਰੀਓ ਲਣਦਾਰ, ਭਾਵੇਂ ਗੱਲ ਤੂੰ ਕਰੀ ਮਾਤਾ, ਭਾਵੇਂ ਤੂੰ ਕਰੀ, ਭਾਵੇਂ ਉਹਨੂੰ ਚਾਹ ਖਵਾਈ ਤੇ ਭਾਵੇਂ ਉਹਨੂੰ ਪਰੌਂਠਾ ਖਵਾਈ, ਭਾਵੇਂ ਉਹਨੂੰ ਜੋ ਮਰਜ਼ੀ ਖਵਾਈ, ਠੀਕ ਆ, ਪਰ ਗੱਲ ਤੁਸੀਂ ਕਰਨੀ ਆ, ਠੀਕ ਆ, ਤੁਹਾਡੀ ਜ਼ਿੰਮੇਵਾਰੀ ਆ। ਮੈਂ ਨਹੀਂ ਚਾਹੁੰਦਾ ਹੈਗਾ ਵੀ ਬਾਹਰ ਜਾ ਕੇ ਦੁਬਾਰੇ ਤੁਹਾਡੇ ਨਾਲ ਪਿੱਛੋਂ ਕਲੇਸ਼ ਕਰੇ ਉਹ।
ਓਏ ਹੋਰ ਭਾਈ, ਹੁਣ ਕੱਲ ਨੂੰ ਹੁੰਦੇ ਕੁੜੀ ਹਜੇ ਘਰੇ ਹੈਗੀ ਹੈ, ਜਿੰਨਾ ਚਿਰ ਮੰਨ ਲੈ ਕੁੜੀ ਦਾ ਕੁਝ ਬਾਹਰ ਜਾਣ ਦਾ ਨਹੀਂ ਬਣਦਾ ਜਾਂ ਉਹਦਾ ਕੋਈ ਵਿਆਹ ਨਹੀਂ ਆਪਾਂ ਕਰਦੇ, ਇਹ ਤਾਂ ਤੈਨੂੰ ਪਤਾ ਫਿਰ ਕਿਹੜੇ ਲੋਟ ਬੋਲਦਾ ਹੁੰਦਾ ਨਾਲੇ।
ਹੂੰ। ਹਾਂ, ਤਾਂ ਹੀ ਕਹਿ ਰਿਹਾ, ਮੈਂ ਵੀ ਉਹੀ ਗੱਲ ਕਹਿ ਰਿਹਾ ਵੀ ਪਿੱਛੋਂ ਕਦੇ ਕਲੇਸ਼ ਕਰਕੇ ਉਹੀ ਨਾ ਨਾ ਲੋਕਾਂ ਨੂੰ ਪੂਰੇ ਗੰਦਾ ਫਿਰੀ ਜਾਵੇ ਬਾਅਦ ਚੋਂ।
ਉਹ ਨਾਲੇ ਹੋਰ ਹੈ, ਮੰਨ ਲੈ ਹੁਣ ਤੂੰ ਤਾਂ ਬਾਹਰ ਵਗ ਜਾਏਗਾ, ਇਹ ਮਗਰੋਂ ਮੇਰੇ ਨਾਲ ਕਲੇਸ਼ ਕਰੂ, ਮੈਥੋਂ ਕੁੱਟ ਕਟਾਪਾ ਹੋ ਗਿਆ, ਲੋਕ ਕਹਿਣਗੇ ਉਹਨੂੰ ਤਾਂ ਬਾਹਰ ਭੇਜਦਾ ਤੇ ਆ ਵੱਡੇ ਨਾਲ ਦੇਖ ਲਓ ਕਿਵੇਂ ਕਰਦਾ।
ਹੂੰ। ਹਾਂ, ਸਹੀ ਗੱਲ ਆ, ਨਾਲੇ ਫਿਰ ਗੱਲ ਉਹੀ ਆ ਜਾਂਦੀ ਨਾ ਵੀ ਹੁਣ ਬਰਾਬਰ ਦਾ ਹੋ ਰਿਹਾ, ਤੂੰ ਵੀ ਹੱਥ ਚੱਕਦਾ ਚੰਗਾ ਨਹੀਂ ਲੱਗਦਾ ਹੈਗਾ, ਲੋਕਾਂ 'ਚ ਸੁੱਧ ਹੋ ਜੂ ਸਾਰੇ ਪਾਸੇ।
ਉਹ ਫਿਰ ਉਹੀ ਤਾਂ ਮੈਂ ਕਹਿਣਾ ਗਾ ਆ ਬਸ।
ਚੱਲ ਮਾਤਾ ਤੂੰ ਕਰੀਂ ਗੱਲ ਫਿਰ, ਠੀਕ ਆ?
ਕੋਈ ਨਹੀਂ, ਮੈਂ ਆਪੇ ਠੰਡੇ ਦਿਮਾਗ ਨਾਲ ਗੱਲ ਕਰੂੰ ਉਹਦੇ ਨਾਲ ਜਦੋਂ ਠੰਡਾ ਜਿਹਾ ਹੋਇਆ।
ਹਾਂ,
ਉਹ ਗੱਲ ਤਾਂ ਕਰਨਗੀ ਕਿਤੇ ਆ ਨਾ, ਪਹਿਲਾਂ ਜਿਵੇਂ ਤੂੰ ਉਹਨੂੰ ਹੁਣ ਤੱਕ ਐਂ ਕਰਦੀ ਰਹਿ, ਤੇਰਾ ਹੀ ਸਿਰ ਚੜਾ ਹੋਇਆ ਹੈਗਾ।
ਆਹੋ, ਪਹਿਲਾਂ ਹੀ ਸੰਭਾਲ ਕੇ ਰੱਖਦੇ ਉਹਨੂੰ ਆਪਣੇ ਨੂੰ, ਕਿੱਥੇ ਚੜ੍ਹਦਾ।
ਹਾਂ, ਆਹ ਗੱਲਾਂ ਨਹੀਂ ਹੁੰਦੀਆਂ ਸੀ, ਨਾਲੇ ਚਾਰ ਅੱਖਰ ਪੜ੍ਹਿਆ ਹੁੰਦਾ ਉਦੋਂ ਤਾਂ ਕਹਿੰਦੀ ਮੇਰੇ ਪੁੱਤ ਨੂੰ ਕੁਛ ਕਹੇ ਨਾ।
ਕੋਈ ਨਹੀਂ, ਮੈਂ ਆਪੇ ਸਮਝਾ ਲੂੰਗੀ ਉਹਨੂੰ।
ਚੱਲ ਠੀਕ ਆ ਮਾਤਾ, ਕੋਈ ਨਾ ਕਰ ਲਈ ਗੱਲਬਾਤ, ਠੀਕ ਆ।
ਚੱਲ ਦੇਖ ਲਈ ਮਾਂ, ਉਹ ਕੁੜੀ ਕੀ ਕਰਦੀ ਹੈ।
ਦੇਖ ਭਾਈ, ਮੈਂ ਤਾਂ ਤੈਨੂੰ ਇੱਕ ਗੱਲ ਕਹਿਣਾ ਹੈ, ਤੂੰ ਆਪਦਾ ਜਾ ਕੇ ਉੱਥੇ ਮਿਹਨਤ ਕਰੀ ਪੂਰੀ, ਤੇ ਰਹੀ ਗੱਲ ਇਹਦੀ, ਜੇ ਤਾਂ ਇਹ ਸਿੱਧੇ ਮਤੇ ਕੋਈ ਨੇ ਗੱਲ ਮੰਨ ਲਈ ਤਾਂ ਮੰਨ ਲਈ, ਨਹੀਂ ਪਰ ਤੈਨੂੰ ਪਤਾ ਮੈਂ ਆਪਦੇ ਵਾਲਾ ਹੱਥ ਕੰਡਾ ਵਰਤੂੰਗਾ ਫਿਰ।
ਹੂੰ। ਹੂੰ। ਬਸ ਠੀਕ ਆ, ਮੈਂ ਵੀ ਤੈਨੂੰ ਤਾਂ ਹੀ ਕਹਿ ਰਿਹਾ ਸੀਗਾ, ਪਹਿਲਾਂ ਇੱਕ ਵਾਰ ਉਹਨੂੰ ਪਿਆਰ ਨਾਲ ਸਮਝਾ ਕੇ ਦੇਖ ਲਓ, ਜੇ ਤਾਂ ਮੰਨਦਾ ਤਾਂ ਠੀਕ ਆ, ਐਵੇਂ ਬਾਅਦ ਚੋਂ ਕਲੇਸ਼ ਕਰਨ ਨਾਲੋਂ ਤਾਂ ਠੀਕ ਆ, ਪਰ ਪਰ ਫਿਰ ਜੇ ਮੰਨ ਗਿਆ ਤਾਂ ਵਧੀਆ ਗੱਲ ਆ, ਜੇ ਨਹੀਂ ਮੰਨਿਆ ਨਾ ਫਿਰ ਚੁੱਪ ਚਪੀਤੇ ਆਪਣਾ ਜਿਹੜਾ ਕਾਰਵਾਈ ਕਰਨੀ ਆ ਕਰ ਲਈ।
ਫੇਰ ਤਾਂ ਕਰਨਾ ਹੀ ਪਊਗਾ, ਫੇਰ ਤਾਂ ਕਿਸੇ ਲੋਟ ਆਪਾਂ ਨੂੰ ਕੁਛ ਤਾਂ ਕਰਨਾ ਹੀ ਪੈਂਦਾ ਹੁੰਦਾ ਹੈਗਾ।
ਹਾਂ, ਠੀਕ ਨੀ? ਹੁਣ ਇਹਦਾ ਕੀ ਬਣੂਗਾ, ਬੌਲਾ ਤਾਂ ਹੈਗਾ, ਅਨਪੜ੍ਹ ਹੈਗਾ ਇਹ, ਘੱਟੋ ਘੱਟ ਮੇਰੇ ਦਾ ਕੋਈ ਹੀਲਾ ਬਣ ਜੂਗਾ ਬਾਹਰ ਦਾ।
ਓਏ ਆਪਾਂ ਤਾਂ ਹੁਣ ਇਹਦੇ ਵਾਸਤੇ ਚੰਗੇ ਹੀ ਸੋਚਦੇ ਆਂ, ਪਰ ਇਹ ਵੀ ਤਾਂ ਹਾਂ ਇਹ ਤਾਂ ਉਹੀ।
ਹਾਂ, ਇਹ ਨਹੀਂ ਨਾ ਮੰਨਦਾ ਹੈਗਾ, ਉਹ ਮਾਂ ਨੇ ਸਿਰ ਚੜਾਇਆ ਹੋਇਆ ਇਹ।
ਚੱਲ ਕੋਈ ਨਾ, ਤੂੰ ਆਪਦਾ ਦੇਖ, ਜੇ ਕੋਈ ਤੇਰਾ ਕਾਗਜ਼ੀ ਪੱਤਰੀ ਕੰਮ ਹੈ ਤੂੰ ਉਹ ਕਰਾਉਣਾ ਸ਼ੁਰੂ ਕਰ, ਠੀਕ ਹੈ?
ਹਾਂ, ਉਹਦਾ ਮੈਂ ਸਾਰਾ ਉਹਦਾ ਸਾਰਾ ਪੂਰਾ ਬਾਪੂ ਬਸ ਤੂੰ। ਹਾਂ,
ਉਹ ਕਰਾਉਣਾ ਸ਼ੁਰੂ ਕਰ, ਬਾਕੀ ਮੈਂ ਆਪੇ ਦੇਖਦਾ। ਚੰਗਾ ਚੰਗਾ।
ਬਸ ਠੀਕ ਹੈ ਜੀ, ਚੰਗਾ ਜੀ।
ਅੱਛਾ ਬੇਬੇ, ਤੂੰ ਤੇ ਬਾਪੂ ਨੇ ਇਹ ਸਕੀਮ ਬਣਾਈ ਹੈ, ਪਰ ਤੈਨੂੰ ਲੱਗਦਾ ਵੀ ਬਾਈ ਮੰਨ ਜਾਊਗਾ?
ਹਾਂ ਪੁੱਤ। ਲੈ ਮੰਨੂਗਾ ਕਿਉਂ ਨਹੀਂ ਧੀਏ?
ਗ- ਗੱਲ ਉਹ ਨਹੀਂ ਹੈਗੀ ਬੇਬੇ, ਆਪਾਂ ਉਹਨੂੰ ਜਿੰਨਾ ਕਮਲਾ ਸਮਝੀ ਜਾਂਦੇ ਆ ਨਾ, ਇੰਨਾ ਵੀ ਕਮਲਾ ਨਹੀਂ ਹੈਗਾ ਉਹ।
ਉਹ ਕੋਈ ਨਹੀਂ ਧੀਏ, ਕਮਲਾ ਤਾਂ ਨਹੀਂ, ਪਰ ਉਹ ਮੰਨ ਜੂਗਾ। ਉਹ ਆਪਦੇ ਭਰਾ ਦੀ ਖਾਤਰ ਇੰਨਾ ਵੀ ਨਹੀਂ ਕਰੂਗਾ।
ਬੇਬੇ, ਅਸਲ 'ਚ ਉਹ ਸਾਰਾ ਦਿਨ ਖੇਤ 'ਚ ਰਹਿੰਦਾ ਹੈ ਤੇ ਉਹਨੂੰ ਖੇਤ ਬਾਰੇ ਸਾਰੀ ਜਾਣਕਾਰੀ ਹੈ। ਤੈਨੂੰ ਲੱਗਦਾ ਉਹ ਆਪਦੇ ਹਿੱਸੇ ਦੀ ਜ਼ਮੀਨ ਦੇ ਦੂਗਾ? ਮੈਨੂੰ ਤਾਂ ਨਹੀਂ ਲੱਗਦਾ।
ਲੈ ਦੱਸ, ਆਪਦੇ ਹਿੱਸੇ ਦੀ ਆਪਾਂ ਕਿਹੜਾ ਉਹ ਤੋਂ ਖੋਹਣ ਲੱਗੇ ਆ, ਉਧਾਰੀ ਤਾਂ ਮੰਗਦੇ ਆ। ਆ ਤੇਰਾ ਭਰਾ ਜਦੋਂ ਬਾਹਰ ਵਗ ਗਿਆ, ਮੁੜ ਕੇ ਆਪਾਂ ਉਹ ਆਪਦੀ ਉਨੀ ਪੈਲੀ ਫੇਰ ਬਣਾ ਲਾਂਗੇ, ਉਨੀ ਦੀ ਉਨੀ ਹੋ ਜੂਗੀ। ਆ ਨਾਲੇ ਤੇਰਾ ਕੁਛ ਬਣ ਜੂਗਾ, ਤੈਨੂੰ ਵੀ ਲੈ ਜੂਗਾ ਤੇਰਾ ਭਰਾ।
ਉਹ ਤਾਂ ਠੀਕ ਹੈ, ਮੈਂ ਇਹ ਗੱਲ ਨਹੀਂ ਕਹਿੰਦੀ ਵੀ ਆਪਾਂ ਖੋਹਣੀ ਆ, ਚਾਹੇ ਮੰਗਣੀ ਹੋਈ ਆ, ਪਰ ਮੈਨੂੰ ਪਤਾ ਨਹੀਂ ਕਿਉਂ ਐਂ ਲੱਗਦਾ ਵੀ ਉਹਨੇ ਹਾਂ ਨਹੀਂ ਕਰਨੀ ਇਸ ਚੀਜ਼ ਲਈ। ਬਾਕੀ ਤੂੰ ਤੇ ਬਾਪੂ ਜਾਣੋ, ਕਿਉਂਕਿ ਤੁਹਾਨੂੰ ਲੱਗਦਾ ਵੀ ਉਹ ਸਿੱਧਰਾ, ਪਰ ਜਿਹੜਾ ਬੰਦਾ ਖੇਤ 'ਚ ਰਹਿੰਦਾ ਨਾ, ਉਹਨੂੰ ਸਭ ਹੀ ਪਤਾ ਹੁੰਦਾ, ਇੰਨਾ ਵੀ ਕਮਲਾ ਨਹੀਂ ਹੈਗਾ ਉਹ।
ਚੱਲ ਕਮਲਾ ਤਾਂ ਆਪਾਂ ਵੀ ਨਹੀਂ ਕਹਿੰਦੇ, ਇਹ ਤਾਂ ਤੂੰ ਮੇਰੇ ਤੇ ਛੱਡ ਦੇ, ਕੋਈ ਨਹੀਂ ਉਹਨੂੰ ਬਰਿਆ ਭੜੋ ਕੇ ਮੈਂ ਆਪੇ ਮਨਾ ਲੂੰਗੀ।
ਠੀਕ ਹੈ ਬੇਬੇ, ਪਰ ਉਹਦੇ ਨਾਲ ਤਰੀਕੇ ਨਾਲ ਗੱਲ ਕਰੀ, ਐ ਨਾ ਹੋਵੇ ਕਿਤੇ ਠਾਹ ਸੋਟਾ ਮਾਰੇ। ਉਹਨੂੰ ਕਹੀਂ ਭਾਈ ਤੇਰੇ ਭਰਾ ਨੂੰ ਲੋੜ ਆ, ਕੋਈ ਗੱਲ ਨਹੀਂ, ਜਦੋਂ ਬਾਹਰ ਗਿਆ ਕਮਾ ਕੇ ਉਨੀ ਕੁ ਵਾਪਸ ਕਰ ਦੂਗਾ। ਨਾਲੇ ਹੁਣ ਘਰ ਦੇ ਬੰਦਿਆਂ ਤੋਂ ਹੀ ਮਦਦ ਮੰਗਾਂਗੇ, ਹੋਰ ਬਗਾਨੇ ਤੋਂ ਥੋੜੀ ਮੰਗਾਂਗੇ, ਉਹ ਕਿਹੜਾ ਬਗਾਨਾ ਹੈ?
ਹਾਂ ਇਹੀ ਤਾਂ ਮੈਂ ਕਹਿੰਨੀ ਆ ਵੀ ਕੋਈ ਨਹੀਂ ਮੈਨੂੰ ਆਪੇ ਸਮਝਾ ਲੂੰਗੀ। ਫਿਰ ਆਪਾਂ ਇਹ ਕੀ ਪਤਾ ਜੇ ਅੱਧ- ਅੱਜ ਆਪਾਂ ਅੱਧਾ ਕਿੱਲਾ ਵੇਚਾਂਗੇ, ਕੱਲ ਨੂੰ ਆਪਾਂ ਕਿੱਲਾ ਬਣਾ ਲਈਏ।
ਹਾਂ, ਉਹਨੂੰ ਨਾ ਬੇਬੇ ਲਾਲਚ ਦੇਈ। ਮੇਰੀ ਗੱਲ ਸੁਣ, ਜੇ ਉਹ ਲਾਲਚ 'ਚ ਆ ਗਿਆ ਫੇਰ ਤਾਂ ਉਹ ਪੱਕਾ ਜ਼ਮੀਨ ਦੇ ਦੂ।
ਹਾਂ ਦੇ ਦੂ।
ਨਹੀਂ ਮੈਨੂੰ ਤਾਂ ਲੱਗਦਾ ਨਹੀਂ, ਬਾਕੀ ਤੁਹਾਨੂੰ ਪਤਾ।
ਬਸ ਮੈਂ ਇਹਨੂੰ ਇਹੀ ਲਾਲਚ ਦੇਊਂਗੀ ਵੀ ਲਾਲਚ ਕੀ ਹੈ, ਆਪਾਂ ਬਣਾ ਹੀ ਲੈਣੀ ਹੈ। ਕਿਉਂ ਉਧਰ ਜਾ ਕੇ ਤਾਂ ਹੁਣ ਤੇਰਾ ਭਰਾ ਪੈਸੇ ਭੇਜ ਹੀ ਦਿਆ ਕਰੂਗਾ, ਫਿਰ ਜਦੋਂ ਪੱਕਾ ਹੋ ਗਿਆ ਉਹ ਤੈਨੂੰ ਵੀ ਬੁਲਾ ਲੂਗਾ, ਫਿਰ ਤਾਂ ਤੁਸੀਂ ਦੋ ਹੋ ਜਾਓਗੇ।
ਹਾਂ ਠੀਕ ਹੈ ਬੇਬੇ, ਤੂੰ ਕਰ ਲਈ ਉਹਦੇ ਨਾਲ ਆਏ ਨਾਲ ਗੱਲ।
ਹਾਂ ਉਹ ਆਉਂਦਾ ਹੀ ਹੋਣਾ, ਮੈਂ ਉਹਦੇ ਨਾਲ ਗੱਲ ਕਰਦੀ ਆ, ਨਾਲੇ ਉਹਨੂੰ ਚਾਹ ਪਾਣੀ ਫੜਾਉਣੀ ਆ।
ਠੀਕ ਹੈ ਬੇਬੇ।
ਹਾਂ ਤੂੰ ਕਰ ਲੈ ਕੋਈ ਆਪਦਾ ਕੰਮ।
ਹੂੰ ਬਸ ਇਹਨਾਂ ਦੀ ਸੋਚੀ ਹੋਈ ਗੱਲ ਨਾ ਪੂਰੀ ਹੋ ਜੇ, ਬਾਈ ਮੰਨ ਜੇ ਇੱਕ ਵਾਰੀ, ਫਿਰ ਤਾਂ ਜਦੋਂ ਵੀਰਾ ਵਗ ਗਿਆ ਨਾ ਬਾਹਰ, ਨਜ਼ਾਰੇ ਨਜ਼ਾਰੇ ਨੇ।
ਵੇ ਕਾਲੇ, ਉਰੇ ਆ ਮੇਰੇ ਕੋਲੇ,
ਹਾਂ ਮਾਂ।
ਬਹਿ ਜਾ ਉਰੇ। ਕੀ ਕਰਦਾ ਸੀ?
ਕੁਛ ਨਹੀਂ, ਮੈਂ ਸੰਨੀ ਕਰਕੇ ਹਟਿਆ ਸੀਗਾ।
ਆ ਹੱਥ ਤਾਂ ਧੋ ਲੈਂਦਾ, ਨਾਲੇ ਚਾਹ ਚੁ ਪੀਣੀ ਆ ਤੈਂ? ਬਣਾ ਕੇ ਦੇਵਾਂ?
ਚਾਹ ਵੀ ਇਹ ਅੱਗੇ ਤਾਂ ਕਦੇ ਪੁੱਛਿਆ ਨਹੀਂ ਚਾਹ, ਅੱਜ ਕਿਵੇਂ ਚਾਹ ਪੁੱਛ ਲਿਆ? ਤੂੰ ਠੀਕ ਵੀ ਆ?
ਲੈ ਦੱਸ, ਐਂ ਕਰਦਾ ਜਿਵੇਂ ਮੈਂ ਤੈਨੂੰ ਪਹਿਲੀ ਵਾਰੀ ਚਾਹ ਪੁੱਛੀ ਹੁੰਦੀ ਐ। ਕਿਉਂ ਅੱਗੇ ਤੈਨੂੰ ਕਦੇ ਚਾਹ ਨਹੀਂ ਪੁੱਛੀ?
ਉਹ ਬੇਬੇ ਪੁੱਛੀ ਤਾਂ ਹੈਗੀ ਆ, ਅੱਗੇ ਤਾਂ ਪਹਿਲਾਂ ਮੈਂ ਪੁੱਛਦਾ ਚਾਹ ਵੀ ਪਾ ਚਾਹ ਦੇ ਦਿਓ ਮੈਨੂੰ, ਵੀਹ ਗਾਲਾਂ ਸੁਣਦਾ ਫੇਰ ਕਿਤੇ ਚਾਹ ਮਿਲਦੀ ਐ।
ਵੇ ਕੋਈ ਨਹੀਂ, ਐਵੇਂ ਕਦੇ ਗੁੱਸੇ 'ਚ ਕਿਹਾ ਜਾਂਦਾ ਵੱਧ ਘੱਟ, ਗੁੱਸਾ ਨਹੀਂ ਕਰਦੇ ਹੁੰਦੇ ਮਾਵਾਂ ਦਾ।
ਉਹ ਚੱਲ ਮੈਂ ਤਾਂ ਕਾਹਨੂੰ ਗੁੱਸਾ ਕਰਦਾ ਬੇਬੇ, ਮੈਂ ਤਾਂ ਫਿਰ ਵੀ ਉਹੋ ਜਿਹਾ ਹੋ ਜਾਣਾਗਾ, ਮੈਂ ਤਾਂ ਭੋਲਾ ਪੰਛੀ ਆ।
ਹਾਂ ਉਹ ਤਾਂ ਤੂੰ ਹੈਗਾ ਹੀ ਆ ਪੁੱਤ, ਐ ਨਹੀਂ ਉਹ ਕਰਦੇ ਹੁੰਦੇ, ਮਾਵਾਂ ਤਾਂ ਬਹੁਤ ਕੁਝ ਕਹਿ ਦਿੰਦੀਆਂ ਹੁੰਦੀਆਂ ਨੇ।
ਉਹ ਚੱਲ ਬੇਬੇ ਫਿਰ ਮੈਂ ਤੁਹਾਡਾ ਗੁੱਸਾ ਵੀ ਨਹੀਂ ਕਰਦਾ ਕਦੇ।
ਅੱਛਾ ਚੰਗਾ, ਤੂੰ ਪਹਿਲਾਂ ਮੈਨੂੰ ਐਂ ਦੱਸ, ਫਿਰ ਬਣਾਉਣੀ ਆ ਮੈਂ ਤੇਰੇ ਵਾਸਤੇ ਚਾਹ। ਮੈਂ ਤਾਂ ਤੇਰੇ ਨਾਲ ਇੱਕ ਰਾਏ ਕਰਨੀ ਸੀ।
ਮੇਰੇ ਨਾਲ ਰਹਿ ਕਰਨੀ ਬੇਬੇ? ਕੀ ਰਹਿ ਕਰਨੀ ਬੇਬੇ ਮੇਰੇ ਨਾਲ?
ਹਾਂ ਪੁੱਤ, ਤੇਰੇ ਨਾਲ ਰਾਏ ਕਰਨੀ ਹੈ। ਉਹ ਆਪਣਾ ਗੋਰਾ ਹੈ ਨਾ,
ਹਾਂ ਬੇਬੇ।
ਉਹ ਪੜ੍ਹ ਗਿਆ, ਵਧੀਆ ਨੰਬਰ ਲੈ ਗਿਆ, ਪਾਸ ਹੋ ਗਿਆ।
ਚੱਲ ਇਹ ਤਾਂ ਵਧੀਆ ਗੱਲ ਆ ਬੇਬੇ, ਮਾਲਕ ਨੇ ਵਧੀਆ ਸੁਣ ਲਈ।
ਹਾਂ, ਹੁਣ ਮੈਂ ਤੈਨੂੰ ਐਂ ਦੱਸਦੀ ਆ ਵੀ ਆਪਾਂ ਉਹਨੂੰ ਹੁਣ ਬਾਹਰ ਭੇਜਣਾ ਹੈ।
ਲੈ, ਇੰਨੇ ਮੁੰਡੇ ਬਾਹਰ ਗਏ ਹੋਏ ਨੇ, ਜੇ ਵਧੀਆ ਵੇ ਜੇ ਬਾਹਰ ਜਾਊਗਾ ਦੋ ਪੈਸੇ ਕਮਾ ਲੂਗਾ, ਖਰਚਾ ਪਾਣੀ ਤਾਂ ਕੱਢੂਗਾ ਉਹਦਾ, ਉਰੇ ਵਿਹਲਾ ਫਿਰੀ ਜਾਂਦਾ ਹੈਗਾ।
ਹਾਂ ਪੁੱਤ, ਨਾਲੇ ਆਪਦਾ ਖਰਚਾ ਪਾਣੀ ਕੱਢੂਗਾ, ਨਾਲੇ ਆਪਾਂ ਨੂੰ ਭੇਜਿਆ ਕਰੂਗਾ।
ਸਵੇਰ ਵਾਲੀ।
ਤਾਂ ਹੀ ਤਾਂ ਮੈਂ ਤੇਰੇ ਨਾਲ ਰਾਏ ਕਰਦੀ ਆ। ਮੈਂ ਤੇਰੇ ਬਾਪੂ ਨਾਲ ਵੀ ਰਾਏ ਕਰੀ ਸੀ, ਹੁਣ ਉਹ ਤੋਂ ਪੈਸਿਆਂ ਦਾ ਨਹੀਂ ਬਣਿਆ ਹੱਲ ਕੋਈ।
ਅੱਛਾ ਬੇਬੇ, ਕੀ ਤੋਂ ਬਾਪੂ ਤੋਂ ਬੇਬੇ?
ਉਹਨੇ ਹਾਂ, ਉਹਨੇ ਤਾਂ ਨਾਲੇ ਤਾਂ ਸਾਰੇ ਆੜਤੀਆਂ ਕੋਲ ਜਾ ਆਇਆ, ਹੋਰ ਵੀ ਕਿਸੇ ਭੈਣ ਭਾਈਆਂ ਤੋਂ ਪੁੱਛ ਲਈ, ਇੰਨੇ ਪੈਸੇ ਨਹੀਂ ਇਕੱਠੇ ਹੋਏ।
ਫਿਰ ਬੇਬੇ ਹੁਣ ਦੇਖ ਮੇਰੇ ਕੋਲ ਤਾਂ ਪੈਸੇ ਪੂਸੇ ਹੈ ਨਹੀਂਗੇ, ਮੈਂ ਤਾਂ ਆਪ ਸੋਤੋਂ ਮੰਗਦਾਗਾ ਖਰਚੇ ਪਾਣੀ ਨੂੰ।
ਹਾਂ ਪੁੱਤ, ਇਹ ਤਾਂ ਮੈਨੂੰ ਪਤਾ ਹੈ ਵੀ ਤੇਰੇ ਕੋਲੇ ਪੈਸੇ ਨਹੀਂ ਹੈਗੇ। ਅਸੀਂ ਤਾਂ ਐ ਸਕੀਮ ਬਣਾਈ ਸੀ ਵੀ ਆਪਣੀ ਪੈਲੀ ਨਹੀਂ ਹੈਗੀ, ਉਹ ਨਾ ਅੱਧਾ ਕਿੱਲਾ ਵੇਚਣਾ, ਵੀ ਉਹ ਆਪਾਂ ਤੇਰੇ ਹਿੱਸੇ ਦਾ ਵੇਚ ਦਈਏ ਪੁੱਤ।
ਬੇਬੇ ਬਾਹਰ ਤਾਂ ਆਉਣਾ ਹੀ ਜਾਣਾਗਾ, ਤੁਹਾਡਾ ਦਿਮਾਗ ਖਰਾਬ ਹੋ ਰਿਹਾ ਹੈਗਾ। ਉਹਦੇ ਹਿੱਸੇ ਦੀ ਵੇਚੋ ਜੇ ਵੇਚਣੀ ਆ ਤੁਸੀਂ, ਮੇਰੇ ਹਿੱਸੇ ਦੀ ਕਾਹਤੋਂ ਵੇਚ ਦੋਗੇ?
ਵੇ ਪੁੱਤ, ਵੇਚ ਤਾਂ ਉਹਦੇ ਹਿੱਸੇ ਦੀ ਦਿੰਦੇ, ਉਹ ਕਹਿੰਦਾ ਮੇਰੀ ਤਾਂ ਬੇਇੱਜ਼ਤੀ ਹੋ ਜੂਗੀ ਵੀ ਕੱਲ੍ਹ ਨੂੰ ਮੈਨੂੰ ਮਿਹਣੇ ਮਾਰਿਆ ਕਰਨਗੇ, ਅਗਲਾ ਕਹੂਗਾ ਵੀ ਲੈ ਸਾਲਾ ਜ਼ਮੀਨ ਦਾ ਅੱਧਾ ਕਿੱਲਾ ਵੇਚ ਕੇ ਫੇਰ ਬਾਹਰ ਗਿਆ। ਕਹਿੰਦਾ ਜੇ ਆਪਾਂ ਕਾਲੇ ਹਿੱਸੇ ਕਾਲੇ ਦੇ ਹਿੱਸੇ ਦੀ ਵੇਚਾਂਗੇ, ਫੇਰ ਕਿਤੇ ਨੂੰ ਪਤਾ ਨਹੀਂ ਲੱਗਣਾ ਵੀ ਚੱਲ ਕਾਲੇ ਨੇ ਵੇਚੀ ਹੋਊ।
ਲੈ ਕਮਾਲ ਕਰਦੇ ਬੇਬੇ। ਅੱਛਾ ਉਦੋਂ ਤਾਂ ਪਤਾ ਲੱਗ ਜੂ ਬਦਨਾਮੀ ਹੈਗੀ, ਮੇਰੀ ਬਦਨਾਮੀ ਨਹੀਂ ਪਿੰਡ 'ਚ। ਇੱਕ ਤਾਂ ਮੈਂ ਰਹਿਣਾ ਸਾਰਾ ਦਿਨ ਖੇਤ ਹੈਗਾ, ਘਰੇ ਤੁਸੀਂ ਮੈਨੂੰ ਖਾਊ ਵੱਢੀ ਵਾਂਗੂ ਪੈਂਦੇ ਹੋਗੇ। ਜੇ ਪੈ ਪੈਲੀ ਵੀ ਗਵਾਤੀ ਮੈਂ ਕਿੱਥੇ ਜਾਊਂਗਾ ਫਿਰ?
ਉਹ ਪੁੱਤ, ਹੁਣ ਪੈਲੀ ਕਿਹੜਾ ਆਪਾਂ ਜਮਾਂ ਸਦਾ ਵਾਸਤੇ ਵੇਚਣੀ ਹੈ, ਆ ਥੋੜਾ ਜਿਹਾ ਚਿਰ ਦੀ ਖਾਤਰ ਹੈ। ਜਦੋਂ ਆਪਣਾ ਗੋਰਾ ਬਾਹਰ ਵਗ ਗਿਆ, ਉਹ ਪੈਸੇ ਆਪਾਂ ਨੂੰ ਭੇਜੀ ਜਾਊਗਾ, ਇਕੱਠੇ ਕਰਕੇ ਅੱਧੇ ਕਿੱਲੇ ਦੇ ਆਪਾਂ ਤਾਂ ਇੱਕ ਕਿੱਲਾ ਬਣਾ ਲਾਂਗੇ, ਉਦੋਂ ਵੱਧ ਖਰੀਦਾਂਗੇ ਸਮਾਂ।
ਨਾ ਨਾ ਬੇਬੇ, ਇਹ ਜੇ ਵੇਚਣੀ ਨਾ ਤੁਸੀਂ ਵੇਚ ਦਿਓ, ਕਿੱਲਾ ਵੇਚ ਕੇ ਦੋ ਕਿੱਲੇ ਲੈ ਲਿਓ, ਮੈਨੂੰ ਨਹੀਂ ਪਤਾ ਹੈਗਾ, ਉਹਦੇ ਹਿੱਸੇ ਦੀ ਵੇਚ ਦਿਓ, ਪਰ ਮੇਰੇ ਹਿੱਸੇ ਦੀ ਮੈਂ ਨਹੀਂ ਵੇਚਣ ਦਿੰਦਾ ਹੈਗਾ। ਕੇਰਾ ਜ਼ਮੀਨ ਹੱਥੋਂ ਬਾਗੀ, ਸਾਰੀ ਉਮਰ ਦਾ ਪਛਤਾਵਾ ਮੈਨੂੰ ਤਾਂ।
ਵੇ ਪੁੱਤ, ਉਹ ਤੇਰਾ ਛੋਟਾ ਭਰਾ ਹੈਗਾ, ਹੁਣ ਤੈਨੂੰ ਆਈ ਨਹੀਂ ਆਉਂਦਾ? ਲੈ ਆ ਵੱਡੇ ਭਰਾ ਤਾਂ ਨਾ ਆਪਦੇ ਛੋਟੇ ਭਾਈਆਂ ਦੀ ਖਾਤਰ ਕੀ ਕੁਛ ਕਰ ਦਿੰਦੇ ਨੇ, ਕੁਛ ਵੀ ਕਰਨਾ ਪਵੇ। ਆ ਅੱਧੇ ਕਿੱਲੇ ਦੀ ਕੀ ਗੱਲ ਹੈ?
ਬੇਬੇ ਮੈਂ ਕਰ ਦਿੰਦਾ, ਜੇ ਹੁਣ ਤੱਕ ਤੁਸੀਂ ਸਾਰੇ ਠੀਕ ਰਹਿੰਦੇ ਨੇ ਮੇਰੇ ਨਾਲ, ਮੈਂ ਸਭ ਕਿੱਲਾ ਹੀ ਵੇਚ ਦਿੰਦਾ ਚਾਹੇ, ਪਰ ਮੈਨੂੰ ਤਾਂ ਤੁਸੀਂ ਸਿਆਣਦੇ ਤੱਕ ਨਹੀਂ ਹੈਗੇ। ਆ ਹੁਣ ਵੀ ਪਾਣੀ ਦਾ ਗਲਾਸ ਦੇ ਲੱਗੇ ਪੁੱਛਿਆ, ਗਾਉਂ ਦੀ ਤਾਂ ਪੁੱਛ ਲਿਆ, ਊਂ ਤੁਸੀਂ ਮੈਨੂੰ ਕਿੱਥੇ ਇੱਧਰ ਡ- ਡੰਗਰਾਂ 'ਚ ਰੱਖ ਦਿਓਗੇ, ਉਧਰ ਵੜਨ ਵੀ ਨਹੀਂ ਦਿੰਦੇ ਹੈਗੇ ਮੈਨੂੰ।
ਨਾ ਪੁੱਤ, ਐਵੇਂ ਲੱਗਦਾ ਤੈਨੂੰ, ਅਸੀਂ ਤਾਂ ਤੈਨੂੰ ਉਹਦੇ ਬਰਾਬਰ ਹੀ ਰੱਖਦੇ ਆ, ਪਰ ਜਦ ਕਦੇ ਗੁੱਸੇ ਗਿੱਲੇ 'ਚ ਕੁਛ ਕਿਹਾ ਜਾਂਦਾ ਹੈ, ਉਹਨੂੰ ਕਿਹੜਾ ਅਸੀਂ ਕਹਿੰਦੇ ਨਹੀਂ ਆ। ਜਦੋਂ ਨਹੀਂ ਪੜਦਾ ਸੀਗਾ ਆ, ਤੇਰਾ ਬਾਪੂ ਕਿੰਨਾ ਤਾਂ ਲੜਦਾ ਹੁੰਦਾ ਉਹਦੇ ਨਾਲ। ਐਂ ਨਹੀਂ ਕਰਦੇ ਹੁੰਦੇ ਪੁੱਤ, ਤੂੰ ਉਹਦਾ ਵੱਡਾ ਭਰਾ ਹੈਗਾ। ਵੱਡੇ ਭਰਾ ਤਾਂ ਨਾ ਛੋਟੇ ਭਾਈਆਂ ਦੀ ਖਾਤਰ ਬਹੁਤ ਕੁਛ ਕਰਦੇ ਨੇ।
ਬੇਬੇ ਗੱਲ ਸੁਣ, ਉਹ ਗੱਲ ਵੱਖ ਆ ਕਿ ਮੈਂ ਪੜ੍ਹਿਆ ਲਿਖਿਆ ਨਹੀਂ ਹੈਗਾ, ਪਰ ਮੈਨੂੰ ਜ਼ਮਾਨੇ ਦਾ ਸਾਰਾ ਪਤਾ। ਮੈਂ ਇੱਕ ਗੱਲ ਦੱਸਦਾ, ਜ਼ਮੀਨ ਤਾਂ ਮੈਂ ਆਪਦੇ ਹਿੱਸੇ ਦੀ ਇੰਨੀ ਨਹੀਂ ਵੇਚਦਾ ਹੈਗਾ, ਉਹਨੇ ਵੇਚਣੀ ਆ, ਜੇ ਮਰਜ਼ੀ ਵੇਚਦੇ।
ਲੈ, ਸਾਫ ਹੀ ਜਵਾਬ ਦੇ ਗਿਆ ਇਹ ਤਾਂ।
ਨਾ ਮੇਰੀ ਗੱਲ ਸੁਣ, ਤੂੰ ਇਹਦੇ ਨਾਲ ਗੱਲ ਕਰਦੀ, ਕੀ ਕਹਿੰਦਾ ਹੁਣ ਇਹ?
ਇਹ ਤਾਂ ਜਵਾਬ ਦੇ ਗਿਆ ਬਈ, ਚਿੱਟਾ ਜਮਾ। ਇਹ ਤਾਂ ਕਹਿੰਦਾ ਮੈਂ ਤਾਂ ਇੰਨੀ ਜ਼ਮੀਨ ਨਹੀਂ ਦਿੰਦਾ ਆਪਦੇ ਹਿੱਸੇ ਦੀ, ਆਪਦਾ ਕੋਈ ਹੋਰ ਇੰਤਜ਼ਾਮ ਕਰ ਲਓ।
ਹੈ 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 ਫਿਰ ਇਹਦੀ ਉਹੀ ਗੱਲ, ਉਹੀ ਆਪਦੀ ਹਿੰਡ ਪਕਾਉਂਦਾ ਨਾ ਫਿਰ ਇਹ।
ਹਿੰਡ ਤਾਂ ਪਕਾਉਂਦਾ ਹੀ ਹੈ। ਫਿਰ ਹੁਣ ਇਹ ਤਾਂ ਜਵਾਬ ਦੇ ਗਿਆ, ਹੁਣ ਕੀ ਕਰਾਂਗੇ ਆਪਾਂ?
ਉਹ ਕਰਨਾ ਕੀ ਹੈ, ਇਹਨੂੰ ਤਾਂ ਸਾਲੇ ਨੂੰ ਐਵੇਂ ਨਹੀਂ ਪਤਾ ਹਜੇ ਵੀ ਜ਼ਮੀਨ ਤਾਂ ਬਾਪੂ ਦੇ ਨਾਂ ਹੈਗੀ, ਤੇ ਹੁਣ ਜੇ ਜ਼ਮੀਨ ਮੈਂ ਵੇਚਣੀ ਹੋਊ ਫਿਰ ਇਹਨੂੰ ਮੈਂ ਪੁੱਛ ਕੇ ਵੇਚੂੰ?
ਨਾ ਜੀ ਨਾ, ਇਹ ਤਾਂ ਰੌਲਾ ਪਾਊਗਾ।
ਹੈ ਲੈ ਇਹ ਕੀ ਗੱਲ, ਉਹ ਜੇ ਆਪਦੇ ਭਾਈ ਵਾਸਤੇ ਇਹ ਕੁਛ ਕਰ ਦਿੰਦਾ ਫਿਰ ਨਾਲੇ ਇਹਦਾ ਵੀ ਤਾਂ ਫਾਇਦਾ ਹੋਣਾ ਸੀ।
ਇਹ ਗਲਤੀ ਨਾ ਕਰ ਬੈਠੇ ਕਿਤੇ, ਉਹ ਤਾਂ ਪੰਚਾਇਤ 'ਚ ਖੜ ਜੂਗਾ ਜਾ ਕੇ, ਹੋਰ ਸਿਆਪਾ ਖੜਾ ਕਰੇਗਾ।
ਭਰਾ ਨਾ ਭਰਾ ਦੀ ਖਾਤਰ ਸੂਲੀ ਚੜ ਜਾਂਦੇ ਨੇ, ਤੇ ਇਹ ਸਾਲਾ ਗੰਦੀ ਲਾਣ ਕੁਛ ਸੋਚਦਾ ਹੀ ਨਹੀਂ।
ਨਾ ਹੁਣ ਗੋਰੇ ਨੂੰ ਕੀ ਕਹਾਂਗੇ ਆਪਾਂ? ਉਹ ਤਾਂ ਜਵਾਕ ਇੰਨਾ ਖੁਸ਼ ਹੋਇਆ ਫਿਰਦਾ ਸੀ।
ਉਹ ਕੋਈ ਨਾ, ਮੈਂ ਕੁਛ ਤਾਂ ਹੱਲ ਕਰੂੰਗਾ ਹੀ, ਮੈਂ ਕਰਦਾ ਗੱਲ ਇਹਦੇ ਨਾਲ ਜਾ ਕੇ।
ਆ ਠੰਡੇ ਮਤੇ ਨਾਲ ਗੱਲ ਕਰਿਓ, ਜੇ ਵਿਗੜ ਗਿਆ ਨਾ ਸੂਤ ਨਹੀਂ ਆਉਣਾ।
ਉਹ ਤੂੰ ਰਹਿਣ ਦੇ, ਤੂੰ ਆਪਦਾ ਨਾ ਕੰਮ ਕਰ ਲੈ ਜਾ ਕੇ। ਨਾਲੇ ਹੁਣ ਮੈਂ ਤੈਨੂੰ ਦੱਸਦਾ, ਹੁਣ ਨਾ ਇਹਨੂੰ ਸੂਤ ਕਰਨ ਦਾ ਟਾਈਮ ਆ ਹੀ ਗਿਆ।
ਤੁਸੀਂ ਹੋਰ ਨਾ ਕੰਮ ਵਿਗਾੜ ਕੇ ਖੜ ਜਿਓ।
ਉਹ ਤੂੰ ਜਾ ਜਾ ਕੇ ਕੰਮ ਕਰ ਲੈ, ਮੈਨੂੰ ਐਵੇਂ ਸਿੱਖਿਆ ਨਾ ਦੇ, ਮੈਨੂੰ ਪਤਾ ਵੀ ਮੈਂ ਕਿਵੇਂ ਗੱਲ ਕਰਨੀ ਹੈ। ਉਹੀ ਬਸ ਛੇਤੀ ਐ ਪੁੱਤ ਦੀ ਹੋ ਕੇ ਬਹਿ ਜਾਂਦੀ ਐ ਫਿਰ। ਇਹ ਕਿਵੇਂ ਜਵਾਕ ਜਾ ਪਿਆ ਹੈ? ਉਹ ਕਾਲੇ ਕਿਵੇਂ ਲੰਮੀਆਂ ਤਾਂ ਨਹੀਂ ਪਿਆ ਓਏ?
ਬਾਪੂ ਤੂੰ ਧੁੱਪੇ?
ਓਏ ਮੈਂ ਤਾਂ ਧੁੱਪੇ ਆ ਗਿਆ, ਫਿਰ ਕੀ ਹੋ ਗਿਆ?
ਬਾਪੂ ਤੂੰ ਧੁੱਪੇ ਤੁਰਿਆ ਫਿਰਦਾ, ਇੱਥੇ ਕੰਮ ਵੀ ਨਹੀਂ ਹੈਗਾ ਕੋਈ।
ਉਹ ਮੈਂ ਭਲਾ ਹੁਣ ਕੰਮ ਵਾਲਾ ਹੈਗਾ, ਮੈਂ ਤਾਂ ਪੁੱਤ ਤੇਰੇ ਨਾਲ ਗੱਲ ਕਰਨ ਆਇਆ ਇੱਕ।
ਅੱਛਾ ਬਾਪੂ, ਕੀ ਗੱਲ ਕਰਨੀ ਆ?
ਉਹ ਤੇਰੀ ਮਾਂ ਨੇ ਪੁੱਤ ਤੈਨੂੰ ਦੱਸਿਆ ਹੋਊ ਛੋਟੇ ਬਾਰੇ, ਤੇ ਤੂੰ ਜਵਾਬ ਦਿੱਤਾ ਉਹਨੂੰ।
ਆਹੋ ਬਾਪੂ, ਮਾਤਾ ਕਹਿੰਦੀ ਸੀਗੀ, ਪਰ ਮੈਂ ਨਹੀਂ ਪੈਲੀ ਵੇਚਣੀ ਹੈਗੀ।
ਤੇ ਹਾਂ ਤਾਂ ਫਿਰ ਕੀ ਹੋ ਗਿਆ, ਉਹ ਭਾਈ ਭਾਈਆਂ ਦੇ ਮਾਮਾ ਹੁੰਦੇ ਨੇ।
ਉਹ ਬਾਵਾਂ ਤਾਂ ਹੁੰਦਿਆਂ ਨੇ ਬਾਪੂ, ਤੈਨੂੰ ਨਾਲੇ ਪਤਾ ਘਰ 'ਚ ਮੇਰੀ ਕਿੰਨੀ ਕੁ ਇੱਜ਼ਤ ਹੁੰਦੀ ਆ, ਦਿਹਾੜੀਦਾਰਾਂ ਵਾਂਗੂ ਪਰੇ ਬਿਠਾ ਕੇ ਰੋਟੀ ਖਵਾਉਂਦੇ ਨੇ।
ਉਹ ਚੱਲ ਤੂੰ ਸੋਚਿਆ ਨਾ ਕਰ, ਕਹਿ ਦੂੰਗਾ ਮੈਂ ਕੋਈ ਨਾ, ਐਵੇਂ ਨਾ ਅਮ, ਫੋ- ਸੋਚੀ ਜਾਇਆ ਕਰ।
ਬਾਪੂ ਗੱਲ ਸੁਣ, ਹੁਣ ਤਾਂ ਤੂੰ ਕਹਿਣਾ ਕਹਿ ਦੂੰਗਾ ਨਾ, ਪਹਿਲਾਂ ਕਿੱਥੇ ਸੀ ਤੂੰ? ਪਹਿਲਾਂ ਕੀ ਤੈਨੂੰ ਪਤਾ ਨਹੀਂ ਸੀਗਾ?
ਓਏ ਕਾਲਿਆ, ਤੂੰ ਛੱਡ ਇਹਨਾਂ ਗੱਲਾਂ ਨੂੰ, ਤੂੰ ਉਹਦੇ ਬਾਰੇ ਸੋਚ ਜੇਰਾ ਉਹਦਾ ਬਣ ਜੂ ਕੁਛ।
ਬਾਪੂ ਕੰਨ ਖੋਲ ਕੇ ਗੱਲ ਸੁਣ ਲਓ, ਮੈਂ ਨਹੀਂ ਆਪਦੇ ਹਿੱਸੇ ਦੀ ਪੈਲੀ ਵੇਚਦਾ ਹੈਗਾ।
ਉਹ ਸ਼ੇਰਾ, ਮੇਰੀ ਗੱਲ ਸੁਣ, ਤੂੰ ਐ ਨਾ ਕਰ, ਤੇਰਾ ਭਰਾ ਹੈ ਉਹ ਛੋਟਾ।
ਨਾ ਬਾਪੂ, ਗੱਲ ਸੁਣ, ਹੁਣ ਤੱਕ ਰਿਸ਼ਤੇ ਕਿੱਥੇ ਸੀਗੇ? ਮੈਂ ਹੁਣ ਤੱਕ ਸੁੱਕੇ ਰੋਟੀ ਖਾਂਦਾ ਰਿਹਾਗਾ। ਨਾਲੇ ਗੱਲ ਸੁਣ ਲਓ, ਪੈਲੀ ਵੰਡ ਦੋ ਬਸ ਮੈਨੂੰ ਤਾਂ।
ਓਏ ਤੂੰ ਪ- ਮੇਰੀ ਗੱਲ ਸੁਣ ਪੁੱਤ, ਤੂੰ ਐ ਜਲੂਸ ਨਾ ਕੱਢ, ਐ ਨਾ ਕਰ ਤੂੰ ਹੁਣ।
ਬਾਪੂ, ਮੇਰੀ ਜ਼ਿੰਦਗੀ ਦਾ ਜਲੂਸ ਤਾਂ ਪਹਿਲਾਂ ਹੀ ਨਿਕਲਿਆ ਪੈਗਾ। ਤੂੰ ਘਰੇ ਮੁੜ ਜਾ, ਘਰੇ ਜਾ ਕੇ ਸਲਾਹ ਮਸਲਾ ਕਰ ਲਓ, ਠੀਕ ਆ? ਤੇ ਜਿਹੜੀ ਮੇਰੀ ਹਿੱਸੇ ਦੀ ਪੈਲੀ ਵਹਿੰਦੀ ਆ, ਉਹ ਮੈਨੂੰ ਦੇ ਦਿਓ।
ਨਾ ਪੁੱਤ, ਹੁਣ ਤੂੰ ਫਿਰ ਮੰਨਦਾ ਨਹੀਂ ਹੈਗਾ?
ਨਾ ਬਾਪੂ, ਮੈਂ ਨਹੀਂ ਮੰਨਦਾ ਹੈਗਾ, ਮੇਰਾ ਤਾਂ ਸਾਫ਼ ਜਵਾਬ ਆ।
ਉਹ ਸ਼ੇਰਾ, ਆਪਦੇ ਨਾਲ ਐ ਨਹੀਂ ਕਰੀਦਾ ਹੁੰਦਾ, ਮੰਨ ਜਾਈਦਾ ਹੁੰਦਾ ਜੇ ਕਿਸੇ ਦਾ ਕੁਝ ਬਣਦਾ ਹੋਵੇ ਤਾਂ।
ਨਾ ਬਾਪੂ, ਗੱਲ ਸੁਣ, ਖੇਤਾਂ ਦਾ ਮੈਂ ਕੁੱਤੇ ਵਾਂਗੂ ਕੰਮ ਕਰਦਾਗਾ ਸਾਰਾ ਦਿ- ਸਾਰੀ ਦਿਹਾੜੀ।
ਚੱਲ ਭਾਈ, ਤੇਰੀ ਮਰਜ਼ੀ ਹੈ ਫਿਰ, ਕੋਈ ਨਾ। ਕਿੱਥੇ ਪੈੜੀ ਲਾ ਦੇ।
ਆ ਗਏ ਖੇਤੋਂ ਕਰਦੇ ਬਾਪੂ?
ਉਹ ਆਹੋ, ਆ ਗਿਆ ਖੇਤੋਂ।
ਫਿਰ ਬਾਲੇ ਖਿਜੇ ਜੇ ਪਏ ਹੋ, ਕੀ ਕਹਿੰਦਾ ਉਹ?
ਓਏ ਉਹਦੇ ਕੋਲੇ ਗਿਆ ਸੀ ਕੰਜਰ ਕੋਲੇ ਮੈਂ।
ਹਾਂ।
ਉਹਦੇ ਨਾਲ ਜਦੋਂ ਮੈਂ ਗੱਲ ਕਰੀ, ਉਹ ਨਹੀਂ ਮੰਨਦਾ ਕੰਜਰ ਕਿਸੇ ਦੀ, ਉਹਨੇ ਤਾਂ ਹੋਰ ਹੀ ਸੱਪ ਕੱਢ ਮਾਰਿਆ।
ਸੱਪ ਕੱਢ ਮਾਰਿਆ? ਕੀ ਕਹਿੰਦਾ?
ਉਹਨੇ ਸੱਪ ਇਹ ਕੱਢ ਮਾਰਿਆ, ਉਹ ਤਾਂ ਸਮਾਂ ਕਹਿੰਦਾ ਤੁਸੀਂ ਵੇਚਣ ਦੀ ਗੱਲ ਕਰਦੇ ਹੋ, ਮੇਰੀ ਤਾਂ ਕਹਿੰਦਾ ਤੁਸੀਂ ਜ਼ਮੀਨ ਵੰਡ ਦਿਓ, ਮੈਨੂੰ ਨਹੀਂ ਪਤਾ ਕਹਿੰਦਾ।
ਹੈਂ?
ਹਾਂ।
ਐਡੀ ਗੱਲ ਕਹਿਤੀ ਉਹਨੇ?
ਹਾਂ, ਐਡੀ ਗੱਲ।
ਇੰਨੇ ਜੋਗਾ ਤਾਂ ਉਹ ਹੈ ਹੀ ਨਹੀਂ।
ਮੈਨੂੰ ਨਹੀਂ ਪਤਾ, ਤੇਰੇ ਸਾਹਮਣੇ ਆਜੂ, ਉਸੇ ਨੇ ਪੁੱਛਣੀ ਆਪਦੀ ਗੰਦੀ ਲਾਦ ਨੂੰ।
ਤੁਸੀਂ ਜ਼ਰੂਰ ਨਾ ਉਹਨੂੰ ਗੁੱਸੇ ਨਾਲ ਬੋਲੇ ਹੋਵੋਗੇ, ਨਾਲੇ ਮੈਂ ਤੁਹਾਨੂੰ ਕਹਿ ਕੇ ਭੇਜਿਆ ਸੀ ਵੀ ਪਿਆਰ ਨਾਲ ਗੱਲ ਕਰਿਓ ਉਹਦੇ ਨਾਲ।
ਉਹ ਮੈਂ ਤਾਂ ਬਥੇਰਾ ਮੈਂ ਪਿਆਰ ਨਾਲ ਗੱਲ ਕਰੀ ਸੀ, ਬਥੇਰਾ ਉਹਨੂੰ ਪੁੱਤ ਪੁੱਤ ਕਰਿਆ, ਪਰ ਉਹ ਕੰਜਰ ਮੰਨਦਾ ਕਿੱਥੇ ਹੈ?
ਲੈ, ਚੰਗੇ ਭਲੇ ਨੂੰ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕਿਹਦੀ ਚੱਕ ਚ ਆ ਗਿਆ।
ਉਹਦਾ ਪਤਾ ਕੀ ਕਹਿੰਦਾ? ਕਹਿੰਦਾ ਮੈਨੂੰ ਸੁੱਕੀਆਂ ਰੋਟੀਆਂ ਦਿੰਦੇ ਨੇ ਘਰੇ, ਮੇਰੀ ਕੋਈ ਕਦਰ ਨਹੀਂ, ਨਾ ਕੋਈ ਕੱਪੜਾ ਲੀੜਾ ਧੋ ਕੇ ਪੁੱਛਦਾ, ਚਾਹ ਦਾ ਗਲਾਸ ਨਹੀਂ ਦਿੰਦੇ ਕਹਿੰਦਾ ਮੈਨੂੰ ਕੋਈ।
ਅੱਛਾ, ਐਂ ਕਹਿੰਦਾ ਉਹ? ਆਹ ਗੱਲਾਂ ਉਹਦੇ ਕਿੱਥੋਂ ਯਾਦ ਆ ਗਈਆਂ ਹੁਣ?
ਸੋ ਤੇ ਯਾਦ ਆਉਣੀਆਂ ਨੇ। ਮੈਂ ਤੈਨੂੰ ਵੀ ਨਾ ਬਥੇਰਾ ਕਹਿੰਦਾ ਰਿਹਾ ਵੀ ਤੂੰ ਉਹਦੇ ਨਾਲ ਨਾ ਵਿਤਕਰਾ ਕਰਿਆ ਕਰ, ਨਾ ਵਿਤਕਰਾ ਕਰਿਆ ਕਰ, ਤੂੰ ਵੀ ਹਟੀ ਨਹੀਂ। ਆਹ ਦੇਖ ਲੈ ਨਤੀਜਾ ਹੁਣ।
ਮੈਂ ਉਹਨੂੰ ਕੀ ਕਹਿਨੀ ਆ, ਉਹ ਤਾਂ ਹੁਣ ਸਭ ਬਹਾਨੇ ਲਾਉਂਦਾ।
ਉਹ ਬਹਾਨੇ ਨਹੀਂ ਲਾਉਂਦਾ, ਇਹ ਸਭ ਤੇਰੇ ਕੰਡੇ ਬੀਜੇ ਹੋਏ ਨੇ ਜਿਹੜਾ ਇਸ ਗੱਲਾਂ ਤੇ ਆ ਗਿਆ ਹੁਣ ਉਹ।
ਆਹੋ, ਮੈਂ ਹੀ ਸਭ ਨੂੰ ਬੁਰੀ ਲੱਗਦੀ ਆ, ਮੈਂ ਹੀ ਕਰਦੀ ਆ ਜਿਹੜਾ ਕੁਝ ਕਰਦੀ ਆ।
ਹਾਂ, ਜੇ ਤੂੰ ਇਹੋ ਜਿਹਾ ਕੁਝ ਕਰਿਆ ਤਾਂ ਹੀ ਤਾਂ ਉਹ ਸਿਰ ਚੜ ਗਿਆ ਫਿਰ। ਹਜੇ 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 ਮੇਰੇ ਨਾਲ ਜ਼ਬਾਨ ਚਲਾਉਂਦੀ ਹੈ।